ਭੈਣ ਜੀ ਆਉਣਾ ਤੇ ਮੈਂ ਹੈਗਾ ਸੀਗਾ, ਕਿੰਨੇ ਦਿਨਾਂ ਦਾ ਆਉਣਾ ਆਉਣਾ ਕਰਨ ਡਈ ਸੀ ਤੇ ਮੇਰੇ ਕੋਲ ਆਇਆ ਹੀ ਨਹੀਂ ਸੀ ਜਾਣ ਡਿਆ।
ਹਾਂ,
ਨਾਲੇ ਮੇਰੀ ਗੱਲ ਸੁਣੋ, ਜਿਹੜੀ ਉਹ ਕਮੇਟੀ ਪਾਈ ਹੈ ਤੁਸੀਂ ਕਮੇਟੀ ਚੁੱਕਣ ਦਾ ਨਾਂ ਹੀ ਨਹੀਂ ਲੈਂਦੇ। ਫੋਨ ਤੁਸੀਂ ਕਰਦੇ ਜੇ ਤੇ ਕਮੇਟੀ ਤੁਸੀਂ ਨਾਂ ਹੀ ਨਹੀਂ ਲਿਆ ਕਦੀ।
ਕਮੇਟੀ ਕਿੰਨੀਆਂ ਰਹਿ ਗਈਆਂ ਵਾ?
ਬਸ ਆਹੋ ਹੀ ਆ ਕਮੇਟੀ, ਹੁਣ ਲਾਸਟ ਹੀ ਜਾਣ ਡਈ ਜੇ।
ਅੱਛਾ, ਅਖੀਰਲੀ ਆਏ।
ਹਾਂਜੀ,
ਮੈਂ ਫਿਰ ਲਿਖੀਆਂ ਨਹੀਂ ਨਾ ਹੈਗੀਆਂ, ਮੈਨੂੰ ਪਤਾ ਨਹੀਂ ਇਹ ਗੱਲ ਦਾ।
ਨਾਲੇ ਸੱਚ ਤੁਹਾਨੂੰ ਵਧਾਈ ਹੋਵੇ ਬਹੁਤੀ ਬਹੁਤੀ ਗੱਡੀ ਦੀ। ਮੈਨੂੰ ਤਾਂ ਲਾਗੋਂ ਗਵਾਂਢੀਆਂ ਤੋਂ ਪਤਾ ਲੱਗਿਆ ਸੀ ਤੇ ਸੱਚੀ ਗੱਲ ਦੱਸਾਂ ਮੈਥੋਂ ਰਿਹਾ ਹੀ ਨਹੀਂ ਹੋਣ ਡਿਆ ਤੇ ਮੈਂ ਦੌੜੀ ਆਈ ਭੱਜੀ।
ਹਾਂ, ਤੁਹਾਨੂੰ ਵਧਾਈਆਂ ਜੋਤੀ। ਆਹੋ, ਚੰਗਾ ਹੋਇਆ ਕਿ ਆਈ ਆ ਤੇ ਆਪਣਾ ਭੈਣ ਭਰਾ ਵਾ ਨਾ ਜਿਹੜਾ ਹੁੰਦਾ, ਉਹਨੂੰ ਚਾਅ ਚੜਦਾ ਵਾ ਨਾ, ਫੇਰ ਹੀ ਕੋਈ ਆਉਂਦਾ ਵਾ, ਨਹੀਂ ਤੇ ਹੋਰ ਨਹੀਂ ਕੋਈ ਆ ਗਿਆ।
ਹਾਂਜੀ,
ਇਹ ਤੇ ਗੱਲ ਹੈਗੀ ਆ।
ਤੇ ਮੈਨੂੰ ਤਾਂ ਇੰਨੀ ਮੈਂ ਖੁਸ਼ ਸੀ ਨਾ, ਮੈਂ ਕਿਹਾ ਕਿਤੇ ਮੇਰੀ ਭੈਣ ਦੀ ਵੀ ਨਾ ਕਿਤੇ ਗਰੀਬੀ ਦੂਰ ਹੋਈ ਆ।
ਗਰੀਬੀ ਦੂਰ ਕੀਤੀ ਉਹ ਮਾਲਕ ਨੇ ਜੋਤੀ, ਆਂਦੇ ਹੁੰਦੇ ਨੇੜੇ ਹੋ ਕੇ ਸੁਣੀ ਆ।
ਹਾਂਜੀ,
ਕਿਸੇ ਵੇਲੇ ਦੀ ਕਹੀ, ਕਿਸੇ ਵੇਲੇ ਦੀ ਕਹੀ ਅਰਦਾਸਾਂ ਬੇਨਤੀਆਂ ਕਰਦੇ ਹਾਂ ਰੱਬ ਦੇ ਗਾੜੀ ਵੀ ਸਾਡੀ ਵੀ ਦਿਨ ਮੋੜ, ਸਾਡੀ ਵੀ ਗਰੀਬੀ ਕੱਟ ਹਨਾ।
ਚਲੋ ਤੁਸੀਂ ਵੇਲਾ ਸਿਦਕੋਂ ਨਹੀਂ ਹਾਰੇ ਤੇ ਨਾ ਤੁਸੀਂ ਡੋਲਿਓ ਤੇ ਰੱਬ ਨੇ ਗਰੀਬੀ ਦੂਰ ਕੀਤੀ ਆ ਨਾ।
ਨਾ ਕੀਤੀ ਆ, ਕੀਤੀ ਆ,
ਚਲੋ ਅੱਜ ਦਿਨ ਮਹਾਰਾਜ ਨੇ ਚੰਗੇ ਲਿਆਂਦੇ ਨੇ ਤੇ ਅੱਗੇ ਅੱਗੇ ਵੇਖੇ ਹੋਰ ਚੰਗੇ ਆ ਜਾਣੇ ਨੇ।
ਹੋਰ ਚੰਗੇ ਆਉਣੇ ਆ ਕਿ ਇਹ ਤੇ ਹੈ ਹੀ ਆ। ਹੁਣ ਉਹ ਆਪਣੇ ਡੈਡੀ ਨੂੰ ਨਹੀਂ ਜਾਣ ਦਿੰਦਾ ਕੰਮ ਤੇ, ਆਂਦਾ ਵੀ ਨਹੀਂ ਜਾਣਾ, ਉਹ ਵੀ ਹਟ ਗਏ ਆ।
ਅੱਛਾ, ਚਲੋ ਵਧੀਆ ਗੱਲ ਆ, ਨਾਲੇ ਬੁੱਢੇ ਬਾਰੇ ਵਿਚਾਰੇ ਨੇ ਕਿੰਨਾ ਕੁ ਕੰਮ ਕਰਨਾ ਸੀ ਗਾਂਹ ਗਾਂਹ।
ਪਰ ਓਦਾਂ ਉਹ ਕਹਿ ਦਿੰਦੇ ਆ ਨਾ ਵੀ ਭਾਵੇਂ ਰੱਬ ਨੇ ਦਿੱਤਾ ਹੀ ਆ ਨਾ, ਫਿਰ ਵੀ ਆਪਣੇ ਜਿਹੜਾ ਕੰਮ ਆ ਨਾ ਭੁਲਾਉਣਾ ਨਹੀਂ ਚਾਹੀਦਾ। ਨਾਲੇ ਆਂਦਾ ਮੇਰਾ ਸਰੀਰ ਤੁਰਿਆ ਰਹੂਗਾ, ਤੇ ਉਹਦੇ ਮੰਨਿਆ ਹੀ ਨਹੀਂ, ਆਂਦਾ ਵੀ ਹੁਣ ਨਹੀਂ ਜਾਣਾ ਡੈਡੀ, ਹੁਣ ਨਹੀਂ
ਪਰ ਪਰ ਜਿਹੜੇ ਧੀਆਂ ਪੁੱਤ ਹੁੰਦੇ ਨਾ, ਉਹ ਇਹੋ ਚਾਹੁੰਦੇ ਨੇ ਕਿ ਸਾਡਾ ਮਾਂ ਪਿਓ ਜਿਹੜਾ ਨਾ ਮੰਜੀ ਤੇ ਬਹਿ ਕੇ ਖਾਵੇ।
ਖਾਵੇ। ਆਹੋ ਕਿ ਇਹ ਤੇ ਹੈ ਹੀ ਆ।
ਇਹ ਗੱਲ ਹੋ ਜਾਂਦੀ ਹੈ।
ਪਰ ਪੁੱਤ ਮੇਰਾ ਨਿਆਣਾ ਹੀ, ਸੋਚ ਚੰਗੀ ਸੀ, ਬਾਕੀ ਸੋਚ ਉਹਨੂੰ ਮਾਲਕ ਨੇ ਪਾਈ ਆ, ਉਹੀ ਉਹਦੇ ਮਨ 'ਚ ਵਸਿਆ।
ਹਾਂਜੀ, ਜਿਹੜੀ ਮੱਤ ਬੁੱਧੀ ਮੱਤ ਬੁੱਧੀ ਪਾਉਂਦਾ ਨਾ, ਉਹ ਬਾਬਾ ਹੀ ਪਾਉਂਦਾ ਵਾ।
ਹੂੰ, ਉਹੀ ਪਾਉਂਦਾ ਮਹਾਰਾਜ ਜੀ।
ਹਾਂ ਹਾਂਜੀ,
ਕੋਈ ਨੀ, ਫਿਰ ਕਮੇਟੀ ਐਰਕੀ ਫਿਰ ਚੁੱਕ ਲਾਂਗੇ।
ਚੁੱਕ ਲਿਓ ਤੁਸੀਂ।
ਕਿੰਨੀ ਕੁ ਘਟਣੀ ਲਾਸਟ ਵਾਲੀ ਹੁਣੇ?
ਹੁਣ ਇਹ ਨੀ ਜੇ ਮੈਨੂੰ ਪਤਾ ਕਿੰਨੀ ਕੁ ਘਟਦੀ ਤੇ ਕਿੰਨੀ ਨਹੀਂ ਘਟਦੀ। ਬਾਕੀ ਇਹ ਕਿ ਤੁਸੀਂ ਚੁੱਕ ਲਿਓ, ਕਿਤੇ ਲੌੜੇ ਲਾ ਲਿਓ ਹੁਣ ਚੁੱਕ ਕੇ।
ਆਹੋ, ਨਹੀਂ ਉਹ ਤੇ ਹੁਣ ਚੱਲ ਕੋਈ ਗੱਲ ਨੀ ਵੀ ਜਿੱਥੇ ਮਰਜ਼ੀ ਪੈਸੇ ਵਰਤੇ ਜਾਣੇ ਆ, ਉਹ ਨੀ ਕੋਈ ਟੈਨਸ਼ਨ ਵੀ।
ਹਾਂ, ਤੇ ਇੱਕ ਗੱਲ ਹੋਰ ਜੇ ਸੱਚ, ਜਿਹੜਾ ਤੁਸੀਂ ਮੈਨੂੰ ਸੂਟ ਨਹੀਂ ਬਣਾ ਕੇ ਦਿੱਤਾ, ਉਹ ਮੈਂ ਲਿਆ ਜੇ ਹੁਣ ਸਵਾ।
ਹੂੰ, ਆਹੋ। ਅੱਛਾ, ਤੇ ਪਾ ਕੇ ਆਉਣਾ ਸੀ।
ਹਾਂਜੀ, ਪਾ ਕੇ ਹਲੇ ਮੌਸਮ ਥੋੜਾ ਚੇਂਜ ਜਿਹਾ ਨਹੀਂ ਹੋਇਆ, ਉਹ ਹੈ ਤੈਨੂੰ ਪਤਾ ਸਿਆਲ ਵਾਲਾ ਸੂਟ ਆ ਤੇ ਸਿਆਲ ਚ।
ਆਹੋ ਆਹ ਥੋੜਾ ਗਰਮ ਚ ਵਾਓ।
ਹਾਂਜੀ, ਤੇ ਗਾਂਹ ਸਿਆਲ ਵਿੱਚ ਪਾਇਆ ਕਰਾਂਗੇ ਉਹਨੂੰ,
ਕੋਈ ਨੀ, ਜਦੋਂ ਮੁੜ ਕੇ ਆਵੇਂਗੀ ਉਦੋਂ ਨੂੰ ਹੋ ਜਾਣਾ ਮੌਸਮ ਹੋਰ, ਦਸਾਂ ਦਿਨਾਂ ਨੂੰ ਠੰਡ ਹੋ ਜਾਣੀ ਆ ਕੇ।
ਉਦੋਂ ਪਾ ਕੇ ਆਵਾਂਗੀ ਨਾ ਜਦੋਂ ਫੇਰ ਆਵਾਂਗੀ।
ਹਾਂ, ਪਾ ਕੇ ਆਵੀਂ।
ਹਾਂਜੀ, ਹੋਰ ਸਭ ਠੀਕ ਠਾਕ ਜੇ? ਭੈਣ ਜੀ ਕੀ ਗੱਲ ਆ, ਬੜਾ ਮੂੰਹ ਢਿੱਲਾ ਜਿਹਾ ਸੁੱਟਿਆ ਜੇ। ਵੇਲੇ ਰੱਬ ਨੇ ਤੁਹਾਨੂੰ ਇੰਨੀ ਖੁਸ਼ੀ ਦਿੱਤੀ ਆ ਤੇ ਇੰਨੀਆਂ ਖੁਸ਼ੀਆਂ ਵਿੱਚ ਵੀ ਤੁਹਾਡਾ ਮੂੰਹ ਹੋਰ ਤਰ੍ਹਾਂ ਦਾ ਹੋਇਆ, ਉਖੜਿਆ ਉਖੜਿਆ ਜਿਹਾ।
ਨਹੀਂ ਜੋਤੀ, ਖੁਸ਼ੀ ਤੇ ਰੱਬ ਨੇ ਬੜੀ ਦਿੱਤੀ ਆ, ਪਰ ਨਾ ਮੈਨੂੰ ਥੋੜੀ ਜਿਹੀ ਨਾ ਗੋਪੀ ਵੱਲੋਂ ਟੈਨਸ਼ਨ ਵਾ
ਲੈ ਗੋਪੀ ਵੱਲੋਂ ਕਾਹਦੀ ਟੈਨਸ਼ਨ ਆ? ਉਹ ਵੀ ਤੁਹਾਡੀ ਭੈਣ ਨੇ ਤੁਹਾਡੀ ਕਿੱਡੀ ਹੈਲਪ ਕੀਤੀ ਆ, ਕਿੱਡਾ ਸਾਥ ਦਿੱਤਾ ਤੁਹਾਡਾ।
ਬੜੀ।
ਇੰਨਾ ਮਾੜਾ ਟਾਈਮ ਸੀ ਨਾ ਤੁਹਾਡੇ, ਤੁਹਾਡੀ ਉਹਨੇ ਸਾਥ ਨਹੀਂ ਛੱਡਿਆ। ਤੇ ਹੁਣ ਆਹੋ ਚਲੋ ਉਹ ਤੇ ਚੱਲ ਹੈ ਹੀ ਆ, ਤੇ ਪਰ ਇਹ ਕਿ ਚਲੋ ਉਹਨੇ ਵੀ ਜ਼ਿਆਦਾ ਦਿੱਤਾ ਹੀ ਆ ਵਿਚਾਰੇ ਨੇ।
ਤੁਸੀਂ ਦੋਵਾਂ ਨੇ ਨੀ ਛੱਡਿਆ ਪੁੱਤ, ਦੋਵਾਂ ਨੇ ਨੀ ਛੱਡਿਆ।
ਮੈਂ ਤਾਂ ਚੱਲ ਲਾਗੋਂ ਬੰਨੇ ਸੀ, ਵੇਲੇ ਕੋਲੇ ਆਉਣਾ ਤੇ ਉਹਨੇ ਕਿੰਨਾ ਤੁਹਾਡਾ।
ਹੂੰ, ਨਹੀਂ ਉਹ ਦੋਵਾਂ ਨੇ ਬੜਾ ਕੀਤਾ ਤੁਸੀਂ, ਪਰ ਹੁਣ ਬੜੀ ਟੈਨਸ਼ਨ ਆ ਮੈਨੂੰ।
ਹੁਣ ਕੀ ਹੋ ਗਿਆ?
ਉਹ ਨਾ ਪ੍ਰਾਹੁਣਾ ਉਹਦਾ ਫੜਿਆ ਗਿਆ,
ਪ੍ਰਾਹੁਣਾ ਫੜਿਆ ਗਿਆ? ਉਹਨੂੰ ਕੀ ਹੋ ਗਿਆ?
ਪਟਵਾਰੀ ਸੀ ਨਾ,
ਆਹ ਹੈ ਤਾਂ ਤੁਸੀਂ ਦੱਸਦੇ ਪਟਵਾਰੀ ਸੀਗਾ।
ਕਿਸੇ ਨੇ ਮੂੰਹ ਮਾਰ ਦਿੱਤਾ ਹੀ ਉਹ ਕਿ ਪੈਸੇ ਲੈਂਦਾ ਸੀਗਾ।
ਹਾਂ। ਅੱਛਾ।
ਪਤਾ ਨਹੀਂ ਹੁਣ ਭੈਣੇ ਸੱਚ ਵਾ ਕਿ ਝੂਠ ਵਾ, ਪਰ ਜਿੱਦਾਂ ਆਂਹਦੇ ਹੁੰਦੇ ਆ ਇਹ ਖੂਹ ਪਈ ਇੱਟ ਜਿਹੜੀ ਇਹ ਸੁੱਕੀ ਤੇ ਨਿਕਲਣੀ ਨੀਗੀ।
ਹੂੰ।
ਪਤਾ ਨਹੀਂ ਕਿੱਧਰ ਨੂੰ ਗੱਲ ਜਾਣੀ ਆ।
ਹੂੰ। ਅੱਛਾ।
ਮੈਨੂੰ ਦੁੱਖ ਬੜਾ ਆਪਣੀ ਭੈਣ ਦਾ,
ਦੁੱਖ ਜਿਹੜੇ ਹੁੰਦੇ ਨਾ ਭੈਣ ਭਰਾਵਾਂ ਦੇ ਬੰਦੇ ਨੂੰ ਖਾ ਜਾਂਦੇ ਨੇ, ਪਰ ਤੁਸੀਂ ਨਾ ਜ਼ਿਆਦਾ ਸੋਚਿਆ ਕਰੋ, ਆਪੇ ਜੋ ਹੋਣਾ ਨਾ ਹੋ ਹੀ ਜਾਣਾ ਵਾ।
ਖਾ ਜਾਂਦੇ ਆ।
ਬਾਕੀ ਕੀ ਪਤਾ ਕਿਸੇ ਨੇ ਮੂੰਹ ਮਾਰਿਆ ਵਾ ਕਿ ਝੂਠ ਵਾ ਕਿ ਸੱਚ ਵਾ, ਹੁਣ ਸਾਨੂੰ ਕੀ ਪਤਾ ਇਹ ਗੱਲ।
ਪਰ ਹਾਲ ਦੀ ਘੜੀ ਤੇ ਲਾਤਾ ਨਾ, ਹੁਣ ਤੇ ਕਿੰਨਾ ਚਿਰ ਹੋ ਗਿਆ ਉਹਨੂੰ ਸਸਪੈਂਡ ਹੋਏ ਨੂੰ ਵੀ, ਵਾਹਵਾ ਚਿਰ ਹੋ ਗਿਆ ਵਾ।
ਅੱਛਾ, ਵਾਹਵਾ ਚਿਰ ਹੋ ਗਿਆ ਫਿਰ। ਹੂੰ।
ਹੁਣ ਮੈਨੂੰ ਇਹੋ ਟੈਨਸ਼ਨ ਲੱਗੀ ਰਹਿੰਦੀ ਆ ਵੀ ਨਿਆਣੇ ਜਵਾਨ ਹੋਣ ਡਏ ਆ, ਕਿੱਥੋਂ ਖਰਚੇ ਆਉਣੇ ਆ, ਕਿਤੇ ਤਨਖਾਹਾਂ ਨਾਲ ਨਹੀਂ ਝੱਟ ਲੰਘਦੇ। ਤੇ ਲੋਕੀ ਆਂਹਦੇ ਹੁੰਦੇ ਪੈਨਸ਼ਨ ਆ ਗਏ, ਤੇ ਪੈਨਸ਼ਨਾਂ ਨਾਲ ਕਿਹੜੇ ਝੱਟ ਲੰਘਦੇ ਆ।
ਹਾਂਜੀ।
ਬੰਦੇ ਕੋਲ ਜਿੰਨੇ ਪੈਸੇ ਹੁਣ ਓਨੇ ਥੋੜੇ, ਹੁਣ ਨਾ ਇਹਦੀ ਰਹੀ ਤਨਖਾਹ ਤੇ ਨਾ ਹਜੇ ਪੈਨਸ਼ਨ, ਹੁਣ ਕਿੱਥੋਂ ਖਾਣਗੇ।
ਉਹਨੇ ਥੋੜੇ ਆ। ਹੂੰ। ਕਿੱਥੋਂ ਖਾਣਗੇ, ਹੈ ਤੁਹਾਡੀਆਂ ਗੱਲਾਂ ਸੱਚੀਆਂ ਹੀ ਆ, ਪਰ ਹੁਣ ਜਿਹਨੇ ਮੂੰਹ ਮਾਰਿਆ ਵਾ ਅਕਸਰ ਉਹਨੂੰ ਵੀ ਕੋਈ ਗੱਲ ਦਾ ਪਤਾ ਲੱਗਿਆ ਹੋਊਗਾ ਕਿ ਨਹੀਂ, ਜਾਂ ਉਹਦੇ ਐਵੇਂ ਕੋਈ ਲਗਤਬਾਜ਼ੀ ਹੋਊਗੀ।
ਉਦਾਂ ਗਏ ਹਾਂ ਆਪਾਂ ਤੇ ਕਹਿੰਦਾ ਸੀਗਾ ਵੀ ਇਹ ਮੈਨੂੰ ਪਤਾ ਜਿੰਨੇ ਕਿਸੇ ਨੇ ਲਾਗਤਬਾਜ਼ੀ ਕੀਤੀ, ਮੈਂ ਤੇ ਕਿਸੇ ਕੋਲ ਪੈਸੇ ਲੈਣੇ ਸੀਗੇ, ਜੇ ਮੈਂ ਉਹਦੇ ਕੋਲ ਪੈਸੇ ਲਏ ਤੇ ਉਹਨੇ ਵੇਖ ਕੇ ਹੀ ਵੀ ਉਹਦੇ ਮਨ 'ਚ ਖਰੇ ਆਹ ਰਿਸ਼ਵਤ ਲੈਣ ਡਿਆ ਵਾ।
ਅੱਛਾ। ਹੂੰ। ਅੱਛਾ, ਫਿਰ ਇਹਦਾ ਮਤਲਬ ਝੂਠਾ ਹੀ ਨਾਂ ਲੱਗਾ ਵਾ।
ਝੂਠਾ ਲੱਗਾ ਵਾ ਨਾ, ਤੇ ਪਰ ਝੂਠਾ ਝੂਠ ਸੱਚ ਹੁਣ ਇੱਕ ਹੀ ਹੋ ਜਾਂਦਾ ਵਾ ਕਿ ਅੱਜ ਕੱਲ ਜਿਹੜੀ ਝੂਠੀ ਗੱਲ ਉਹ ਜ਼ਿਆਦੀ ਉੱਡਦੀ ਆ।
ਝੂਠਾ ਹੀ ਨਾਲ। ਹੂੰ। ਨਾਂ ਤੇ ਝੂਠਾ ਲੱਗਾ, ਪਰ ਉਹ ਜ਼ਿੰਦਗੀ ਤੇ ਖਰਾਬ ਹੋ ਗਈ ਨਾ, ਘਰ ਵੀ ਬਰਬਾਦ ਹੋ ਗਿਆ।
ਲੱਗਾ ਹੋ ਗਈ ਨਾ ਬਰਬਾਦ ਹੋਣ ਵਾਲੀ ਗੱਲ ਵਾ।
ਹੁਣ ਗੋਪੀ ਭੈਣ ਵੀ ਟੈਨਸ਼ਨ ਲੈਂਦੀ ਹੋਣੀ ਵਿਚਾਰੀ, ਨਿੱਕੇ ਨਿੱਕੇ ਬੱਚੇ ਵੀ ਮੂੰਹ ਵੱਲ ਵੇਖਦੇ ਹੋਣੇ ਨੇ।
ਆਹੋ ਕਿ ਟੈਨਸ਼ਨ ਹੀ ਲੈਣੀ।
ਤੇ ਹੈ ਤੇ ਹੁਣ
ਬੜੀਆਂ ਚੀਜ਼ਾਂ ਨਿਆਣੇ ਖਾਂਦੇ, ਅਥਰੇ ਜੇ ਨਿਆਣੇ ਗਿੱਜੇ ਸੀਗੇ ਵੀ ਵਾਧੂ ਲਿਆਉਂਦਾ ਸੀ ਫਰੂਟ ਸ਼ਾਮਾਂ ਨੂੰ ਤੇ ਖਾਂਦਾ ਸੀਗਾ, ਨਿਆਣੇ ਵੀ ਖਾਂਦੇ ਸੀਗੇ, ਤੇ ਹੁਣ ਘਰੇ ਬੈਠਾ ਵਾ।
ਲਾਡਲੇ। ਹੂੰ। ਵੇਖ ਲਓ, ਉਹਦਾ ਵੇਲੇ ਘੜੀ ਦਾ ਪਤਾ ਨਹੀਂ ਲੱਗਦਾ ਕਿ ਬੰਦੇ ਤੇ ਕਿਹੜਾ ਟਾਈਮ ਮਾੜਾ ਆ ਜਾਣਾ ਤੇ ਕਿਹੜਾ ਚੰਗਾ ਆ ਜਾਣਾ ਵਾ।
ਉਹੋ ਹੀ ਆਂਦੇ ਨਾ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂਗਾ, ਲੱਖੋਂ ਕੱਖ ਤੇ ਕੱਖੋਂ ਲੱਖ ਕਰ ਦਿੰਦਾ।
ਤੇ ਲੱਖ ਬਣਾ ਦਿੰਦਾ, ਉਹੀ ਆ ਬਸ ਹਨਾ।
ਪਰ ਮੈਂ ਤੇ ਇਹ ਕਹਿੰਦੀ ਰੱਬਾ ਸਾਡੇ ਤੇ ਦਿਨ ਲਿਆਂਦੇ ਸੀ ਤੇ ਮੇਰੀ ਭੈਣ ਤੇ ਨਾ ਹੁਣ ਮਾੜੇ ਆਉਂਦੇ।
ਚਲੋ ਕੋਈ ਨੀ, ਉਹ ਤੇ ਵੀ ਲਿਆਊਗਾ ਫਿਰ ਚੰਗੇ ਦਿਨ। ਤੇ ਤੁਸੀਂ ਨਾ ਜ਼ਿਆਦਾ ਸੋਚਿਆ ਕਰੋ, ਤੁਸੀਂ ਹੁਣ ਧਿਆਨ ਰੱਖਿਆ ਕਰੋ ਉਹਦੇ ਵੱਲ ਵੀ ਜ਼ਿਆਦਾ ਤੇ ਭਾਜੀ ਵੱਲ ਵੀ।
ਹਾਂ ਉਹ ਤੇ ਚਲੋ ਸਾਰਾ ਕੁਝ ਚੰਗਾ ਹੀ ਲੱਗਣ ਡਿਆ ਵਾ, ਪਰ ਜਿਹੜੀ ਚੋਂਦਗੀ ਜੀ ਹੈ ਨਾ ਬੰਦੇ ਦੇ ਮਨ ਨੂੰ, ਉਹ ਲੱਗੀ ਰਹਿੰਦੀ ਆ।
ਭੈਣ ਜੀ, ਖੂਨ ਦਾ ਰਿਸ਼ਤਾ ਹੁੰਦਾ ਹੀ ਇਦਾਂ ਦਾ ਵਾ, ਜਿਹੜੇ ਖੂਨ ਨੂੰ ਨਾ ਖੂਨ ਦੀ ਖਿੱਚ ਪੈਂਦੀ ਆ, ਮਾੜੀ ਜਿਹੀ ਵੀ ਢਿੱਲ ਮੱਠ ਹੋ ਜੇ ਆਪਣੇ ਭੈਣ ਭਰਾਈ ਤੇ ਕਿੱਦਾਂ ਹੁੰਦਾ ਵਾ, ਵੱਢ ਵੱਢ ਖਾਂਦਾ ਵਾ ਵਿਹੜਾ।
ਹਾਂ ਪੈਂਦੀ ਆ, ਭੱਜੇ ਜਾਈਦਾ ਉਸੇ ਵੇਲੇ ਹੀ। ਹੂੰ
ਤੇ ਇਹੋ ਗੱਲ ਹੁਣ ਤੁਹਾਡਾ ਧਿਆਨ ਉੱਧਰ ਹੋਇਆ ਵਾ ਗੋਪੀ ਭੈਣ ਵੱਲ।
ਧਿਆਨ ਏਦਾਂ ਹੀ ਕਿ ਧਿਆਨ ਏਦਾਂ ਜਦੋਂ ਗੱਲਾਂ ਕਰਦੀ ਆ ਨਾ ਉਦੋਂ ਮੈਨੂੰ ਚੇਤਾ ਆ ਜਾਂਦਾ ਉਸੇ ਵੇਲੇ, ਓਦਾਂ ਕਿਹੜਾ ਚੇਤਾ ਭੁੱਲਾ, ਫਿਰ ਫੇਰ ਆ ਜਾਂਦਾ ਵਾ ਚੇਤਾ। ਤੇ ਬਾਕੀ ਕੋਈ ਨਹੀਂ ਆਪਣੇ ਜੋਤੀ, ਤੁਸੀਂ ਜੇ ਸਾਡਾ ਸਾਥ ਦਿੱਤਾ ਸੀ ਨਾ, ਆਪਾਂ ਵੀ ਤੁਹਾਨੂੰ ਪਿੱਛਾ ਨਹੀਂ ਦੇਣਾ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਆ,
ਅਸੀਂ ਤੇ ਕਿਤੇ ਹੁਣ ਤੇ ਨਿਆਣਿਆਂ ਦਾ ਕਰੇਂਗੀ ਕੋਈ ਦਿਨ ਵਾਰ ਕਰੇਂਗੀ ਜੋ ਮਰਜ਼ੀ, ਕਿਤੇ ਮੋਹਰੇ ਲੱਗ ਕੇ ਆਪਾਂ ਕੰਮ ਕਰਾਂਗੇ ਬਾਊ ਤੁਹਾਡੇ ਵੀ।
ਬਸ ਤੁਹਾਡੇ ਨਾਲ ਹੀ ਤੇ ਆਪਾਂ ਵਾਂ ਹਨਾ।
ਹਾਂ ਰਲ ਮਿਲ ਕੇ ਇਦਾਂ ਹੀ ਹੁੰਦਾ ਵਾ।
ਹਾਂਜੀ, ਤੁਹਾਡੇ ਨਾਲ ਹੀ ਤੇ ਆਪਾਂ ਵਾਂ, ਕੋਈ ਗੱਲ।
ਹੁਣ ਨਾ ਉਹਦੇ ਨੇ ਕੋਠੀ ਲੈਣੀ ਆ।
ਅੱਛਾ, ਮਕਾਨ ਲੈਣਾ ਨਵਾਂ?
ਹਾਂ ਡੈਡੀ ਦਾ ਤਾਂ ਗੁੱਸੇ ਹੁੰਦਾ ਸੀ ਵੀ ਆ <clears throat> ਘਰ ਤੇ ਬਣਿਆ ਨਹੀਂ ਤੇ ਪੁੱਤ ਕੀ ਕਰਨ ਚੀਜ਼ਾਂ ਲਈ ਆਉਣਾ ਵਾ, ਵੀ ਇਦਾਂ ਚੰਗੇ ਨਹੀਂ ਲੱਗੀਦਾ, ਲੋਕੀ ਕੀ ਆਖਣਗੇ।
ਹੂੰ। ਹੂੰ।
ਤੇ ਉਹ ਆਂਦਾ ਵੀ ਤੁਸੀਂ ਚੁੱਪ ਰਹੋ ਤੇ ਸਾਰੇ ਕੰਮ ਹੀ ਹੋ ਜਾਣੇ ਆ।
ਅੱਛਾ।
ਤੇ ਹੁਣ ਕੋਠੀ ਵੇਖਣੀ ਆ, ਬਣੀ ਬਣਾਤੀ ਕੋਠੀ ਬੜੀ ਵਧੀਆ ਵਾ, ਫੋਟੋ ਖਿੱਚ ਕੇ ਲਿਆਇਆ ਸੀ ਉਹਦੇ, ਮੈਨੂੰ ਵਿਖਾ ਲਈ ਆ, ਡੈਡੀ ਆਪਣੇ ਨੂੰ ਵਿਖਾ ਲਈ ਆ।
ਅੱਛਾ।
ਤਾਂ ਅਸੀਂ ਆਖਿਆ ਚੱਲ ਲਾਗੇ ਕਿਸੇ ਨੂੰ ਹੋਰ ਅਜੇ ਪੁੱਛ ਲਈਏ ਵੀ ਕਿੰਨਾ ਕੁ ਰੇਟ ਲਾਉਂਦੇ, ਕੀ ਕਰਦੇ ਆ।
ਹਾਂ।
ਜੇ ਤੇ ਉਹ ਮਿਲ ਗਈ ਠੀਕ ਆ, ਨਹੀਂ ਤੇ ਅਸੀਂ ਪਲਾਟ ਲਿਆ ਸੀ ਉਹਦੇ 'ਚ ਬਣਾ ਲੈਣੇ ਆ।
ਹਮ, ਅੱਛਾ, ਤੇ ਜੇ ਇੱਥੇ ਪਾ ਲੈਂਦੇ ਤੁਸੀਂ ਆਪਣੇ ਇਸੇ ਘਰ ਤੇ ਫੇਰ?
ਉਹ ਹੁਣ ਮੰਨਦਾ ਨਹੀਂ ਉਹ ਉਹਦੇ।
ਅੱਛਾ, ਉਹ ਕਹਿੰਦਾ ਨਵਾਂ ਹੀ ਲੈਣਾ, ਬਣਿਆ ਬੱਤਰਾ ਹੀ ਲੈਣਾ ਵਾ।
ਹਾਂ, ਆਂਦਾ ਇੱਥੇ ਨਹੀਂ, ਉੱਥੇ ਬਣਿਆ ਵਾ ਲੈਣਾ ਵਧੀਆ। ਆਂਦਾ ਇਹ ਵੀ ਚੱਲ ਪਿਆ ਰਹੂ, ਕੋਈ ਨਹੀਂ, ਸਾਡੀ ਯਾਦਗਿਰੀ ਆ ਗਰੀਬੀ ਦੀ, ਤੇ ਉਦਾਂ ਨਵਾਂ ਬਣਾਵਾਂਗੇ ਹੋਰ ਆਂਦਾ।
ਅੱਛਾ।
ਹੁਣ ਮੈਂ ਹੋਰ ਘੁੱਟ ਕੇ ਚਾਹ ਬਣਾਵਾਂ, ਬਹਿ ਜਾ।
ਅੱਛਾ ਚਲੋ। ਨਹੀਂ, ਚਾਹ ਅੱਗੇ ਪੀ ਲਈਏ, ਕਿੰਨੀ ਕੁ ਚਾਹ ਪੀ ਜਾਣੀ ਅੱਗੇ, ਚਾਹ ਦੇ ਨਾਲ ਤੁਸੀਂ ਇੰਨਾ ਕੁਛ ਤੇ ਖਵਾਤਾ, ਤੁਹਾਨੂੰ ਪਤਾ ਜ਼ਿਆਦਾ ਚਾਹ ਵੀ ਕਿੱਥੇ ਪਚਦੀ ਆ ਹੁਣ ਅੱਜ ਕੱਲ।
ਉਹ ਤੇ ਗੱਲਾਂ ਕੀਤੀਆਂ ਵਾ ਤੇ ਸਾਰਾ ਕੁਝ ਪਚ ਗਿਆ ਵਾ, ਤੇ ਹੁਣ ਹੋਰ ਬਣਾ ਲੈਨੇ ਘੁੱਟ ਘੁੱਟ।
ਨਹੀਂ ਚੱਲ ਕੋਈ ਗੱਲ ਨਹੀਂ, ਤੁਸੀਂ ਵੀ ਆ ਜਾਇਆ ਕਰੋ ਕਿਤੇ ਉੱਧਰ, ਕਿ ਤੁਸੀਂ ਗੇੜਾ ਨਹੀਂ ਮਾਰਨਾ ਹੁੰਦਾ?
ਨਹੀਂ ਆਉਂਗੀ, ਹੁਣ ਅਸੀਂ ਆਵਾਂਗੇ। ਹੁਣ ਮੈਂ ਆਪਣੇ ਨਾ ਪੇਕਿਆਂ ਦੇ ਜਾਣਾ ਵਾ।
ਅੱਛਾ।
ਉਹਦੇ ਕਹਿੰਦਾ ਵੀ ਤੁਹਾਨੂੰ ਗੱਡੀ ਲੈ ਕੇ ਤੇ ਨਾਨੀ ਪਿੰਡ ਘਲਾਉਣਾ ਵਾ ਮਾਮਿਆਂ ਕੋਲ।
ਅੱਛਾ, ਚੱਲ ਕੋਈ ਨੀ।
ਭਰਾ ਮੇਰਾ ਵੀ ਬੜਾ ਚਾਅ ਕਰਦਾ, ਬੜਾ ਡੀਕਦਾ ਵਾ। ਤੇ ਤੇ ਫਿਰ ਆਉਂਦੇ ਆਉਂਦਿਆਂ ਤੇਰੇ ਕੋਲ ਵੀ ਹੋ ਕੇ ਆਵਾਂਗੇ।
ਚੱਲ ਕੋਈ ਨੀ, ਜਾਇਓ ਕਿਸੇ ਦਿਨ ਤੇ ਉੱਧਰ ਵੀ ਆ ਜਿਓ। ਆ ਚੱਲ ਕੋਈ ਨੀ, ਆ ਜਿਓ।
ਬਹਿ ਜਾ ਹੋਰ, ਵਾਵਾ ਜੀ ਲੱਗਾ ਵਾ।
ਨਹੀਂ ਨਹੀਂ ਭੈਣ ਜੀ, ਮੈਂ ਜਾਵਾਂ, ਤੁਹਾਨੂੰ ਪਤਾ ਨਿਆਣੇ ਆ ਨਿੱਕੇ ਜਿਹੇ ਨਿੱਕੇ, ਫਿਰ ਮੈਨੂੰ ਉਡੀਕਦੇ ਆ, ਉਹਨਾਂ ਨੂੰ ਮੈਂ ਤਾਂ ਹੁੰਦੀ ਕਿ ਮਾਂ ਮੇਰੀ ਕਿੱਥੇ ਗਈ ਆ।
ਆ ਚੱਲ ਕੋਈ ਨੀ, ਧਿਆਨ ਨਾਲ ਜਾਵੀਂ ਚੰਗਾ। ਨਹੀਂ ਮੈਂ ਛੱਡ ਆਉਂ ਤੈਨੂੰ?
ਨਹੀਂ ਕੋਈ ਗੱਲ ਨੀ। ਨਹੀਂ ਨਹੀਂ, ਮੈਂ ਚੱਲਣਾ ਤੇ ਹੈਗਾ ਵਾ।
ਆਹੋ, ਪਰ ਫੇਰ ਵੀ ਮੈਂ ਕਿਹਾ ਚੱਲ ਨਹੀਂ ਤੇ
ਨਹੀਂ ਨਹੀਂ, ਤੁਸੀਂ ਨਾ ਗੋਪੀ ਭੈਣ ਦੀ ਟੈਨਸ਼ਨ ਲਿਆ ਕਰੋ ਜ਼ਿਆਦਾ, ਜੋ ਕਰਨਾ ਨਾ ਮਹਾਰਾਜ ਨੇ ਆਪੇ ਕਰਨਾ ਵਾ।
ਆਹ ਨਹੀਂ ਲੈਂਦੇ। ਚੰਗਾ ਹੀ ਕਰਨਾ ਸੱਚੇ ਪਾਤਸ਼ਾਹ ਨੇ, ਮੈਂ ਤਾਂ ਹੱਥ ਜੋੜਦੇ।
ਹਾਂਜੀ, ਤੇ ਉਹਨੇ ਵਿੱਚ ਹੋ ਕੇ ਸਾਰਾ ਕੰਮ ਨਿਬੇੜ ਦੇਣਾ ਵਾ, ਜੋ ਕੁਝ ਵੀ ਹੋਇਆ ਵਾ।
ਆਹੋ ਹੂੰ ਚੰਗ ਚੰਗਾ।
ਠੀਕ ਜੇ, ਠੀਕ ਜੇ ਫਿਰ।
ਜੋਤੀ ਤੇ ਹੈ ਹੀ ਸਮਝਦਾਰ ਆ, ਕਿੰਨੀਆਂ ਸਿਆਣੀਆਂ ਗੱਲਾਂ ਕਰਦੀ ਆ। ਮੇਰਾ ਤਾਂ ਅੱਧਾ ਦੁੱਖ ਦੂਰ ਕਰ ਦਿੰਦੀ ਗੱਲਾਂ ਕਰ ਕਰਕੇ। ਮਾਲਕਾ ਚਲੋ ਇਹਦੇ ਘਰ ਵੀ ਸੁੱਖ ਸ਼ਾਂਤੀ ਰਵੇ, ਇਹਨਾਂ ਦੀ ਕਮਾਈ 'ਚ ਵੀ ਬਰਕਤ ਪਾਈ ਬਾਬਾ।
ਇਹ ਕੀ ਕਰਨ ਦਿਆ?
ਇਹ ਪੈਪ ਇੱਥੇ ਮੱਝਾਂ ਨੂੰ ਆਈਆਂ ਸੀ ਮੇਰੇ ਆਹ ਤਾਂ ਪਿਆ ਸੀ ਤੇ ਮੈਂ ਕਿਹਾ ਚੱਲ ਇਹਨੂੰ ਸਾਈਡ ਤੇ ਕਰਦਾ।
ਅੱਛਾ, ਠੀਕ ਆ। ਮੈਂ ਤੇ ਤੁਹਾਨੂੰ ਖੁਸ਼ਖਬਰੀ ਦੱਸਣ ਆਈ ਸੀਗੀ।
ਕਾਹਦੀ ਖੁਸ਼ਖਬਰੀ?
ਦੀਦੀ ਦਾ ਫੋਨ ਆਇਆ ਸੀਗਾ, ਮੇਰੀ ਭੈਣ ਦਾ, ਤੇ ਉਹਦੇ ਨੇ ਗੱਡੀ ਲਈ ਆ ਸਵਿਫਟ।
ਅੱਛਾ, ਜਾ ਮੈਨੂੰ ਏਡੇ ਸੁਪਨੇ ਨਾ ਵੇਖਿਆ ਕਰ।
ਲੈ ਸੱਚੀ ਲਈ ਆ।
ਕਿਹੋ ਜਿਹੀਆਂ ਗੱਲਾਂ ਕਰਦੀ ਭੋਲੀ ਏ, ਕਿੱਥੋਂ ਲੈ ਲਈਆਂ ਗੱਡੀਆਂ ਉਹਨਾਂ?
ਉਹਦੇ ਕੰਮ ਕਰਦਾ ਵਾ। ਤੁਹਾਨੂੰ ਮੈਂ ਦੱਸਿਆ ਨਹੀਂ, ਪਰ ਉਹਦੇ ਕੰਮ ਕਰਦਾ, ਕਿਉਂਕਿ ਤੁਸੀਂ ਸੱਚ ਮੰਨਣਾ ਨਹੀਂ ਸੀਗਾ।
ਉਹ ਜਾ ਗਾ, ਕਾਹਦਾ ਕੰਮ ਕਰਦਾ ਉਹ?
ਕਰਦਾ, ਆਨਲਾਈਨ ਕੰਮ ਕਰਦਾ,
ਕਿਹੜਾ ਆਨਲਾਈਨ ਕੰਮ ਆ ਜਿੱਥੋਂ ਗੱਡੀਆਂ ਮਿਲ ਜਾਂਦੀਆਂ?
ਪਰ ਲਈ ਜੇ ਉਹਨੇ ਗੱਡੀ।
ਉਹ ਜਾ ਕੇ ਇੱਕ ਮਿੰਟ ਗੱਲ ਕਰਾਂ ਤਾਂ ਮੈਂ ਪਹਿਲੀ ਵਾਰ ਤੈਨੂੰ ਚ- ਚੰਗੀ ਸਲਾਹ ਲੱਗਾ ਦੇਣ।
ਹੂੰ।
ਉਹ ਆਪਣੀ ਨਾ ਭੈਣ ਨੂੰ ਫੋਨ ਤੇ ਸਲਾਹ ਦੇ, ਮੁੰਡੇ ਦਾ ਧਿਆਨ ਰੱਖ ਤੇ ਚੋਰੀਆਂ ਚਾਰੀਆਂ ਤਾਂ ਨਹੀਂ ਡਿਆ ਪਿਆ ਕਰਨ।
ਐਵੇਂ ਚੋਰੀਆਂ ਕਰਨ ਲੱਗ ਪੈਣੀਆਂ, ਉਹ ਇਦਾਂ ਦਾ ਮੁੰਡਾ ਨਹੀਂ ਹੈਗਾ। ਕਦੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਵੇਖੀ ਆ?
ਮੈਂ ਜਾਣਦਾ, ਮੈਨੂੰ ਮੈਨੂੰ ਸਗੋਂ ਚੋਰ ਲੱਗਦਾ ਉਹ।
ਐਵੇਂ ਚੋਰ ਲੱਗਦਾ ਵਾ?
ਆਹ, ਹੋਰ
ਕਿੰਨਾ ਸਿਆਣਾ ਮੁੰਡਾ ਵਾ, ਹਰ ਰਿਸ਼ਤਾ ਉਹਨੂੰ ਰੱਖਣਾ ਆਉਂਦਾ ਵਾ।
ਅੱਛਾ, ਬਹੁਤ ਰਿਸ਼ਤੇ ਰੱਖਣੇ ਆ ਮੈਨੂੰ, ਨੰਗ ਪੁਣਾ ਮੁੱਕਾ ਨਹੀਂ ਉਹਨਾਂ ਦਾ, ਗੱਡੀ ਭਾਲਦੇ ਫਿਰਦੇ।
ਗੱਡੀ ਲੈ ਲਈ ਆ ਨਾ, ਤੇ ਉਹਨਾਂ ਨੇ ਘਰ ਵੀ ਬਣਾ ਲੈਣਾ ਵਾ।
ਇਦਾਂ ਕਿਤੇ ਮੱਸਿਆ ਮੁੱਸਿਆ ਤੋਂ ਨਹੀਂ ਆਉਂਦੀ ਉਹ ਇੱਕ ਡਾਉਣੇ ਜਾਂਦੇ।
ਤੁਸੀਂ ਤਾਂ ਸੱਚੀ ਦਿਲ ਹੀ ਸਾੜ ਦਿੰਦੇ ਅਗਲੇ ਬੰਦਾ। ਮੈਂ ਕਿੰਨੀ ਖੁਸ਼ ਆਈ ਸੀ ਵੀ ਮੈਂ ਜਾ ਕੇ ਤੇ ਦੱਸਦੀ ਆ ਵੀ ਮੁੰਡੇ ਨੇ ਗੱਡੀ ਲੈ ਲਈ ਆ।
ਅੱਛਾ।
ਨਹੀਂ ਦੂਜਾ ਤੁਸੀਂ ਦੇਣ ਜੋਗੇ ਨਹੀਂ ਨਾ ਉਹਨੂੰ ਖੁਸ਼, ਤੇ ਚਲ ਉਹਦੀ ਲਈ ਚੀਜ਼ ਤੇ ਖੁਸ਼ ਤੇ ਬੰਦਾ ਹੋ ਹੀ ਲੈਂਦਾ ਵਾ ਨਾ। ਸਾਡੇ ਨਿਆਣਿਆਂ ਵਰਗਾ ਨਿਆਣਾ ਨਾ ਉਹ ਵੀ।
ਚੱਲ ਯਕੀਨ ਜਿਹਾ ਤਾਂ ਨਹੀਂ ਮੈਨੂੰ ਆਉਂਦਾ, ਜੇ ਲਈ ਤਾਂ ਫਿਰ ਵਧਾਈ ਹੋਏ ਤੈਨੂੰ।
ਵਧਾਈਆਂ ਨਾ ਕਿਸੇ ਨੂੰ ਇਦਾਂ ਨਹੀਂ ਦੇਈਦੀਆਂ, ਤੁਸੀਂ ਤੇ ਵਿਅੰਗ ਦੇ ਵਿੱਚ ਵਧਾਈਆਂ ਦੇ ਦਿੰਦੇ ਆ।
ਤੂੰ ਗੱਲ ਹੀ ਇਦਾਂ ਦੀ ਕਰਤੀ ਐ, ਕਿੱਥੋਂ ਗੱਡੀ ਲੈਣ ਜੋਗੇ ਹੈਗੇ ਪਹਿਲਾਂ ਉਹ?
ਕਿਉਂ ਨਹੀਂ ਹੈਗੇ? ਜੇ ਮਹਾਰਾਜ ਨੇ ਦਿੱਤਾ ਤਾਂ ਉਹਨਾਂ ਨੇ ਲੈ ਵੀ ਲਈ ਆ ਗੱਡੀ।
ਜਿਹੜਾ ਕਿਹੜਾ ਕੰਮ ਆਉਣ ਲੈਣਾ ਵਾ, ਜਿਹੜਾ ਇੰਨੇ ਪੈਸੇ ਆਉਂਦੇ ਸਾਨੂੰ ਤੇ ਇੰਨਾ ਚਿਰ ਮੈਨੂੰ ਵੀ ਹੋਗਾ, ਮੈਨੂੰ ਤਾਂ ਲੱਭਾ ਕੰਮ ਕੋਈ ਨਹੀਂ ਇਹੋ ਜਿਹਾ।
ਗਾਂਹ ਹੁਣ ਨਿਆਣਿਆਂ ਤੇ ਦਿਮਾਗ ਬੜੇ ਆ, ਸਾਡਾ ਸਮਾਂ ਜਿਹੜਾ ਨਾ ਆਇਆ ਗਿਆ ਵਾ।
ਹੂੰ। ਮੈਂ ਤਾਂ ਕਹਿੰਦਾ ਵੀ ਸਿੱਖ ਲੈ ਜਾ ਕੇ ਤੂੰ ਵੀ।
ਮੇਰੇ ਤੋਂ ਕਿੱਥੋਂ ਸਿੱਖਿਆ ਜਾਣਾ ਵਾ?
ਹਾਂ।
ਮੈਨੂੰ ਤਾਂ ਆਹ ਜਿਹੜੀ ਤੁਹਾਡੀ ਸ਼ੇਅਰ ਮਾਰਕੀਟ ਵਾਲੀ, ਮੈਨੂੰ ਤਾਂ ਉਹ ਹੀ ਨਹੀਂ ਗੱਲ ਸਮਝ ਲੱਗਦੀ, ਤੇ ਮੈਂ ਉਹਦਾ ਕਿੱਥੋਂ ਸਿੱਖ ਲੈਣਾ ਵਾ?
ਸ਼ੇਅਰ ਮਾਰਕੀਟ ਵਾਲਾ ਕੰਮ ਬਹੁਤ ਵਧੀਆ ਵਾ ਇਹ ਤੇ।
ਕਿੰਨਾ ਕੁ ਵਧੀਆ ਵਾ।
ਤੇ ਸਾਡੇ ਡੁੱਬ ਗਏ ਆ ਨਾ, ਵਧਣਗੇ ਨਾ। ਬਾਕੀ ਮੈਂ ਹੋਰ ਲਾ ਦੇਣਾ, ਕੋਈ ਗੱਲ ਨਹੀਂ, ਮੈਂ ਕਿਹੜਾ ਹਟਣਾ।
ਚਲੋ ਮੈਂ ਉਹ ਗੱਲ ਗੱਲ ਤੇ ਨਾ ਬਹਿਸ ਨਹੀਂ ਕਰਨੀ ਹੈਗੀ, ਪਰ ਮੁੰਡੇ ਨੇ ਵਾਕਈ ਗੱਡੀ ਲਈ ਆ।
ਚੱਲ ਲਈਏ ਵਧਾਈਆਂ ਦੇ ਦੀ ਆਪਣੀ ਭੈਣ ਨੂੰ। ਹੋਰ ਤੇਰੀ ਕੋ ਕਹਿੰਦੀ ਪੁੱਠੀ ਸਿੱਧੀ ਮੱਤ ਪਾਤੀ ਤੇਰੇ।
ਐਵੇਂ ਪਾਤੀ, ਉਹਨੇ ਤਾਂ ਖੁਸ਼ੀ ਨਾਲ ਦੱਸਿਆ ਵਾ, ਤੁਸੀਂ ਤਾਂ ਅੱਗੋਂ ਮੇਰਾ ਦਿਲ ਹੀ ਸਾੜ ਦਿੱਤਾ ਵਾ। ਮੈਂ ਕਿਹਾ ਚੱਲ ਦੱਸ ਕੇ ਆਉਂਦੀ ਆ, ਪਰ ਤਾਂ ਤੁਸੀਂ ਤਾਂ ਐਵੇਂ ਹੀ ਨਾ ਆਪਣੇ ਤੁਹਾਨੂੰ ਇਹ ਵੀ ਆਪਣੇ ਆਪ ਤੇ ਵਿਸ਼ਵਾਸ ਆ, ਹੋਰ ਕਿਸੇ ਤੇ ਵਿਸ਼ਵਾਸ ਨਹੀਂ ਆ।
ਮੈਨੂੰ ਪਤਾ ਵਾ ਨਾ ਜਿੰਨੇ ਜੋਗੇ ਹੈਗੇ, ਮੈਨੂੰ ਸਾਰਾ ਪਤਾ ਵਾ। ਮੈਂ ਜਾਣਦਾ ਨਾ ਉਹਨਾਂ ਨੂੰ, ਤੇਰੇ ਭਾਈਏ ਨੂੰ ਵੀ ਜਾਣਦਾ, ਤੇਰੀ ਭੈਣ ਨੂੰ ਵੀ ਜਾਣਦਾ ਚੰਗੀ ਤਰ੍ਹਾਂ ਮੈਂ। ਉਹ ਹੈ ਹੀ ਫੱਫੇ ਕੁੱਟਣੀ।
ਨਹੀਂ, ਉਹਨਾਂ ਨੂੰ ਨਹੀਂ ਸਮਝ ਹੋਊਗੀ, ਘੱਟ ਪੜ੍ਹੇ ਲਿਖੇ ਆ ਤੇ ਪਰ ਇਹ ਕਿ ਜਾਂ ਮੁੰਡਾ ਤੇ ਪੜ੍ਹਿਆ ਲਿਖਿਆ ਵਾ ਨਾ। ਨਾਲੇ ਅੱਜ ਦੀ ਜਨਰੇਸ਼ਨ ਜਿਹੜੀ ਆ ਨਾ ਬੜੀ ਕਾਮਯਾਬ ਆ।
ਲੈ।
ਸਾਡੇ ਨਾਲੋਂ ਜ਼ਿਆਦਾ ਦਿਮਾਗ ਉਹਨਾਂ ਦੇ ਕੰਮ ਕਰਦੇ ਆ, ਕੰਪਿਊਟਰ ਹੀ ਆ ਦਿਮਾਗ ਨਿਆਣਿਆਂ ਦੇ ਅੱਜ ਕੱਲ੍ਹ।
ਗੱਡੀ ਉਹਨਾਂ ਦੀ ਕਰਨੀ ਕਿਤੇ ਆਪਣੀ ਭੂਆ ਨੂੰ ਮਨਾਉਂਦੇ, ਉਹ ਕੜਾ ਕੁੜਾ ਪਾਉਂਦੇ ਭੂਆ ਆਪਣੀ ਨੂੰ।
ਤੇ ਕੀ ਪਤਾ ਦੇ ਹੀ ਦੇਣ ਉਹ ਕੜਾ।
ਤੇ ਦੇ ਹੁਣ ਖੜਾ ਹੋ।
ਨਹੀਂ, ਉਹਨਾਂ ਦੀ ਭੂਆ ਦਾ ਤੁਹਾਨੂੰ ਬੜਾ ਚੇਤਾ ਵਾ, ਆਪਦੇ ਨਿਆਣੇ ਦੀ ਭੂਆ ਦਾ ਨਹੀਂ ਚੇਤਾ? ਉਹਨੂੰ ਵੀ ਵੀਹ ਲੱਖ ਦੇ ਆ।
ਉਹ ਹੁਣ ਹੋਈ ਸਸਪੈਂਡ ਗਿਆ ਮੈਂ, ਜੇ ਹੁੰਦਾ ਤਾਂ ਮੈਂ ਦੇ ਹੀ ਦੇਣੇ ਸੀ।
ਕਿੰਨੇ ਕੁ ਦੇ ਦਿੱਤੇ ਸੀਗੇ?
ਆਹ।
ਆਹੋ, ਵੀਹ ਲੱਖ ਹੋਇਆ ਹੀ ਨਹੀਂ ਤੁਹਾਡੇ ਤੋਂ ਇਕੱਠਾ, ਤੇ ਅੱਜ ਅਗਲੀ ਬੋਲਦੀ ਨਹੀਂ ਆ।
ਆਪੇ ਬੋਲਣ ਡੈ ਪਊਗੀ ਨਾ, ਜੇ ਨਹੀਂ ਬੋਲਦੀ ਤਾਂ ਮੈਂ ਵੀ ਮੂੰਹ ਨਹੀਂ ਕਰਦਾ ਉਧਰ ਨੂੰ।
ਤੇ ਫਿਰ ਉਹ ਵੀ ਨਹੀਂ ਕਰਦੇ।
ਆਹ।
ਜੇ ਉਹਨਾਂ ਦੀ ਨਹੀਂ ਨਾ ਬੋਲਦੀ ਤੇ ਉਹ ਵੀ ਮੂੰਹ ਨਹੀਂ ਕਰਦੇ ਫਿਰ।
ਹਾਂ, ਆਪਣੀ ਭੈਣ ਦੀ ਤੇ ਸਾਈਡ ਇਦਾਂ ਲੈਂਦੀ ਹੈ ਨਾ, ਪਤਾ ਨਹੀਂ। ਇੱਕ ਮੈਂ ਤੈਨੂੰ ਕਹਿੰਦਾ, ਮੈਨੂੰ ਆ ਕੇ ਨਾ ਉਹਨਾਂ ਨੇ ਨਾ ਖੁਸ਼ੀ ਦੱਸਿਆ ਤੇ ਨਾ ਗਮੀ ਦੱਸਿਆ ਕਰ।
ਚੱਲ ਠੀਕ ਆ, ਅੱਜ ਮੈਂ ਦੱਸਦੀ ਨਾ, ਅੱਗੇ ਤੋਂ ਮੈਂ ਸਹੁੰ ਪਾ ਲੈਣੀ ਆ, ਅੱਗੇ ਤੋਂ ਮੈਂ ਕੋਈ ਗੱਲ ਨਹੀਂ ਦੱਸਣੀ ਤੁਹਾਨੂੰ।
ਆਹ ਦੱਸੀ ਵੀ ਨਾ।
ਆਹੋ, ਕੀ ਲੋੜ ਆ ਮੈਨੂੰ ਤੁਹਾਨੂੰ ਦੱਸਣ ਦੀ?
ਚੰਗਾ ਭਲਾ ਮੈਂ ਕੰਮ ਕਰਨ ਡਿਆ ਸੀ, ਆ ਕੇ ਤੇ ਹੋਰ ਹੀ।
ਮੰਮੀ ਬੈਠੇ ਇੱਥੇ?
ਬੈਠੇ ਪੁੱਤ, ਕਿੱਥੋਂ ਆਇਆ ਤੂੰ?
ਉਹ ਨਹੀਂ, ਮੈਂ ਤਾਂ ਸ਼ਹਿਰੋਂ ਆਇਆ।
ਜਦੋਂ ਜਾਣਾ ਵਾ ਤੇ ਦੱਸ ਜਾਣਾ, ਤੇ ਮੁੜ ਕੇ ਛੇਤੀ ਤੂੰ ਆਉਂਦਾ ਨਹੀਂ ਪੁੱਤ, ਤੇ ਮੇਰਾ ਵੀ ਧਿਆਨ ਰਹਿੰਦਾ।
ਉਹ ਟਾਈਮ ਲੱਗ ਗਿਆ। ਆ ਵੇਖਿਓ, ਕੜਾ ਸੋਹਣਾ ਵਾ।
ਕੜਾ?
ਹਾਂ।
ਹੋਰ ਮੈਨੂੰ ਕਿਹੜਾ ਪਤਾ ਲੱਗਣ ਡਿਆ ਵਾ।
ਹਾਂ।
ਪੁੱਤ, ਤੂੰ ਮੇਰੀ ਗੱਲ ਦਾ ਗੁੱਸਾ ਕਰਨਾ ਹਰ ਇੱਕ ਗੱਲ ਦਾ ਵੀ ਮੈਂ ਤੈਨੂੰ ਟੋਕਦੀ ਆ ਨਾ।
ਹਾਂ।
ਤੈਨੂੰ ਮੈਂ ਕਿੰਨੀ ਵਾਰ ਕਹਿੰਨੀ ਆ ਵੀ ਆਹ ਛੱਤਾਂ ਘਰ ਵੱਲ ਤੇ ਪਹਿਲਾਂ ਵੇਖ ਲੈ, ਇਹਨਾਂ ਚੀਜ਼ਾਂ ਦੀ ਕੀ ਲੋੜ ਵਾ ਹਲੇ।
ਉਹ ਮੰਮੀ ਆਪਣੇ ਲਈ ਥੋੜੀ ਨਾ ਵਾ।
ਆਪਣੇ ਲਈ ਨੀ ਤੇ ਹੋਰ ਕਿਹਦੇ ਵਾਸਤੇ ਆ?
ਇਹ ਭੂਆ ਨੇ ਨਹੀਂ ਸਾਡੇ ਕੋਲ ਮੰਗਿਆ ਸੀ, ਭੂਆ ਨੇ ਸਾਡੇ ਕੋਲ ਤੋਲੇ ਦਾ ਮੰਗਿਆ, ਹੁਣ ਮੈਂ ਦੋਵਾਂ ਤੋਲਿਆਂ ਦਾ ਬਣਵਾ ਕੇ ਆਇਆ।
ਭੂਆ ਨੂੰ ਹੁਣ ਅਸੀਂ ਸਿਰ ਤੇ ਚੁੱਕੀਏ? ਟਾਈਮ ਤੇ ਲੰਘ ਗਿਆ ਵਾ, ਹੁਣ ਅਸੀਂ ਕੜੇ ਨੂੰ ਕੀ ਕਰਨਾ ਵਾ? ਤੇਰਾ ਵਿਆਹ ਕਰਾਂਗੇ, ਵਾਗ ਫੜੂਗੀ ਭੂਆ ਦੀ ਥਾਂ ਵੀ ਭੈਣ ਦੀ ਥਾਂ ਵੀ, ਜਿਹੜੀ ਚੀਜ਼ ਮੰਗੂਗੀ ਉਹ ਲੈ ਕੇ ਦਵਾਂਗੇ।
ਉਹ ਨਹੀਂ ਮੰਮੀ, ਉਦੋਂ ਫੇਰ ਜੋ ਭੂਆ ਕਹੂਗੀ ਉਹ ਬਣਾ ਦਾਂਗੇ, ਪਰ ਹੁਣ ਗਰੀਬੀ 'ਚ ਤੇ ਭੂਆ ਨੇ ਸਾਨੂੰ ਇਹਦੇ ਕਰਕੇ ਛੱਡਿਆ ਏ। ਤੂੰ ਇੱਕ ਵਾਰ ਨਾ ਫੋਨ ਕਰਕੇ ਭੂਆ ਨੂੰ ਕਹੀਂ ਕਿ ਆਪਣਾ ਕੜਾ ਲੈ ਜੇ।
ਪੁੱਤ ਮੈਂ ਤੈਨੂੰ ਕਿਹਾ ਸੀ ਚਵਾਂ ਪੰਜਾਂ ਗ੍ਰਾਮਾਂ ਦਾ ਸੱਤਾਂ ਗ੍ਰਾਮਾਂ ਦਾ ਕੜਾ ਬਣਾਵਾਂਗੇ, ਆਹ ਤੋਲੇ ਦਾ ਵਾ?
ਦੋਵਾਂ ਦਾ।
ਦੋਵਾਂ ਤੋਲਿਆਂ ਦਾ?
ਹੂੰ।
ਐਦਾਂ ਦੇ ਕੰਮ ਕਿਉਂ ਕਰਦਾ ਵਾ? ਹੁਣ ਜੇ ਮੈਂ ਤੇਰੇ ਡੈਡੀ ਨੂੰ ਦੱਸਾਂ, ਵਿਖਾਲਣਾ ਤੇ ਪੈਣਾ ਹੀ ਆ, ਚੋਰੀ ਨਹੀਂ ਰਹਿਣੀ ਇਸ ਗੱਲ ਦੀ।
ਉਹ
ਉਹਨੇ ਮੇਰੇ ਦਿਵਾਲੇ ਹੋਣਾ ਹੀ ਆ ਤੇ ਫਿਰ ਤੂੰ ਮੁੜ ਕੇ ਮੂੰਹ ਵਟਣਾ ਹੀ ਆ ਵੀ ਮੈਨੂੰ ਗੁੱਸੇ ਹੁੰਦੇ ਆ।
ਹੂੰ। ਉਹ ਨਹੀਂ ਆਂਦੇ ਡੈਡੀ ਕਾ, ਨਹੀਂ ਆਂਦੇ ਡੈਡੀ ਕੋ। ਤੁਸੀਂ ਨਾ ਆਪ ਨਾ ਜਾਇਓ ਦੇਣ, ਫੋਨ ਕਰਿਆ ਕਿ ਭੂਆ ਨੂੰ ਕਿ ਤੁਸੀਂ ਇੱਥੇ ਆਇਓ।
ਕਿਉਂ ਐਡਾ ਮਹਿੰਗਾ ਕੜਾ ਬਣਾਇਆ ਵਾ ਤੇ ਕੀ ਗੱਲ ਉਹਨੂੰ ਇੱਥੇ ਸੱਦ ਕੇ ਦੇਣਾ ਵਾ?
ਨਹੀਂ ਆਪ ਨਹੀਂ ਜਾਣਾ। ਹਾਂ।
ਕਿਉਂ?
ਉਦਾਂ ਹੀ।
ਮੇਰੀ ਗੱਲ ਸੁਣ, ਤੂੰ ਹੁਣ ਰਹਿਣ ਦੇ ਬਾਬਾ, ਤੇਰਾ ਵਿਆਹ ਹੋਊਗਾ ਤੇ ਵਿਆਹੁਣ ਜਾਈ ਪਾ ਕੇ ਕਿਤੇ ਗੁੱਟ ਸੱਜ ਜਾਣਾ ਪਾ ਕੇ ਵੇਖਾਂ ਤੇਰੇ ਮੇਜ਼ ਆਉਂਦਾ ਭਲਾ ਓਦਾਂ?
ਕਿਉਂ? ਉਹ ਨਹੀਂ ਮੰਮੀ, ਮੇਰੇ ਮੇਜ਼ ਦਾ ਮੂਦਾ ਨਹੀਂ ਆ।
ਪਾ ਕੇ ਤੇ ਵੇਖ ਤੂੰ ਭਲਾ, ਮੇਜ਼ ਇੱਕੋ ਹੀ ਹੁੰਦਾ ਮੁੰਡਿਆਂ ਦਾ।
ਉਹ ਉਹ ਮੇਜ਼ ਤੇ ਇੱਕ ਹੁੰਦਾ ਵਾ।
ਲੈ ਨੀ ਭੈਣਾ, ਮੇਰੇ ਪੁੱਤ ਦਾ ਕਿੱਡਾ ਕਿੱਡਾ ਸੋਹਣਾ ਕੜਾ।
ਉਹ ਨਹੀਂ ਮੰਮੀ, ਉਹ ਭੂਆ ਨੂੰ ਦੇਣਾ ਏ।
ਉਹ ਰਹਿਣ ਦੇ ਤੂੰ ਹੁਣ।
ਨਹੀਂ ਮੰਮੀ, ਆ ਭੂਆ ਨੂੰ ਅਹਿਸਾਸ ਕਰਾਉਣਾ ਵਾ ਅਸੀਂ ਕਿ ਉਹਨੇ ਕੜੇ ਲਿਆ ਨੂੰ ਛੱਡਿਆ ਵਾ।
ਪੁੱਤ ਅਹਿਸਾਸ ਤੈਨੂੰ ਆਪੇ ਹੋ ਜਾਣਾ, ਜਿਹਨੂੰ ਸੱਤਾਂ ਅੱਠਾਂ ਗ੍ਰਾਮਾਂ ਤੋਂ ਦੋਵਾਂ ਤੋਲਿਆਂ ਦਾ ਮਿਲ ਜਾਣਾ, ਉਹਨੂੰ ਹੋਰ ਕੀ ਚਾਹੀਦਾ ਵਾ?
ਨਹੀਂ ਮੰਮੀ, ਤੁਸੀਂ ਭੂਆ ਨੂੰ ਦੇਣਾ ਕੜਾ ਇਹ। ਤੁਸੀਂ ਕਰਿਓ ਫੋਨ ਅੱਜ।
ਫੋਨ ਕਰਕੇ ਇੱਥੇ ਸੱਦਣਾ ਉਹਨੂੰ ਹੁਣ?
ਹਾਂ, ਭੂਆ ਨੂੰ ਕਹੇ ਕਿ ਅੱਜ ਡਿਊਟੀ ਦੇਣਾ, ਆਪਣਾ ਕੜਾ ਲੈ ਜੇ।
ਕੀ ਬੰਦਾ ਕਰੇ, ਇੰਨਾ ਮਹਿੰਗਾ ਸੋਨਾ ਵਾ, ਹੁਣ ਤੂੰ ਢਾਈ ਤਿੰਨ ਲੱਖ ਰੁਪਈਆ ਐਵੇਂ ਖਰਚ ਆਇਆ ਨਾ।
ਉਹ ਚੱਲ ਕੋਈ ਨਹੀਂ ਮੰਮੀ।
ਹੁਣ ਮੈਂ ਤੇਰੇ ਡੈਡੀ ਨੂੰ ਵਿਖਾਲ ਦੇਣਾ ਵਾ, ਹੁਣ ਆਪੇ ਜੋ ਆਖੂਗਾ ਤੇ ਫਿਰ ਸੁਣ ਲਈ ਉਹਦੀਆਂ ਗੱਲਾਂ।
ਨਹੀਂ ਆਂਦੇ ਡੈਡੀ ਕੋਲ। ਚੱਲ ਫਿਰ ਦੱਸ ਦਿਓ ਡੈਡੀ ਨੂੰ।
ਦੱਸੂਗੀ ਮੈਂ ਤੇ।
ਫੋਨ ਵੀ ਕਰ ਲਿਓ ਭੂਆ ਨੂੰ।
ਮੈਂ ਫੋਨ ਤੇ ਮੈਂ ਕਰਦੀ, ਪਹਿਲਾਂ ਤੇਰੇ ਪਿਓ ਨੂੰ ਤੇ ਦੱਸਾਂ, ਫੇਰ ਹੀ ਫੋਨ ਕਰੂੰ।
ਚੱਲ ਕੋਈ ਨਹੀਂ,
ਜੇ ਮੈਨੂੰ ਕਹੂਗਾ ਵੀ ਫੋਨ ਕਰ ਫੇਰ ਹੀ ਕਰੂੰਗੀ।
ਚੱਲ ਕੋਈ ਨਹੀਂ, ਦੱਸ ਦਿਓ।
ਹਾਏ ਰੱਬਾ, ਮੁੰਡਾ ਮੇਰਾ ਤੇ ਇੰਨਾ ਅਣਖ ਵਾਲਾ ਵਾ ਨਾ, ਓਦਾਂ ਕਿਤੇ ਅਣਖ ਚਾਹੀਦੀ ਵੀ ਓਦਾਂ ਬੰਦੇ ਦੇ ਵਿੱਚ। ਉਹਨੂੰ ਤਾਂ ਬਸ ਇਹੋ ਹੀ ਆ ਨਾ ਕਿ ਮੈਨੂੰ ਚੀਜ਼ਾਂ ਨਾਲ ਹੀ ਪਿਆਰ ਵਾ, ਮੈਨੂੰ ਭੈਣ ਭਰਾਵਾਂ ਨਾਲ ਕੋਈ ਪਿਆਰ ਨਹੀਂ ਆ। ਤੇ ਪਿੰਦਰੇ, ਦਿਨ ਸਦਾ ਇੱਕੋ ਜਿਹੇ ਨਹੀਂ ਹੁੰਦੇ, ਗਰੀਬੀ ਤੋਂ ਅਮੀਰੀ ਆਉਂਦੀ ਆ। ਜੇ ਦਿਨ ਵਾ ਨਾ ਤੇ ਰਾਤ ਵਾ, ਜੇ ਧੁੱਪ ਵਾ ਤੇ ਛਾਂ ਵਾ, ਜੇ ਗਰੀਬੀ ਆ ਤੇ ਅਮੀਰੀ ਆ, ਸਭ ਕੁਝ ਦਿੰਦਾ ਵਾ ਰੱਬ। ਪਰ ਮਾਲਕਾ ਮੇਰੇ ਪੁੱਤ ਪੁੱਤ ਦੀ ਸੋਚ ਜਿਹੜੀ ਆ ਨਾ, ਉਹਨੂੰ ਸਲਾਮਤ ਰੱਖੀ, ਚੜ੍ਹਦੀ ਕਲਾ 'ਚ ਰਵੇ। ਮੈਂ ਦਿੰਨੀ ਆ ਨਾ ਡੈਡੀ ਇਹਦੇ ਨੂੰ ਵਿਖਾਲਦੀ ਆ ਤੇ ਫਿਰ ਜਿੱਦਾਂ ਕਹੂਗਾ ਉਦਾਂ ਕਰੂੰਗੀ, ਜੇ ਕਹੂਗਾ ਫੋਨ ਕਰ ਲਾ ਤੇ ਕਰ ਲੂੰਗੀ।
ਧੀਆਂ ਪੁੱਤ ਸਲੱਗ ਜੇ ਹੋਵਣ, ਇਹੋ ਹੀ ਅਸਲ ਜਗੀਰ।
ਭੈਣਾਂ ਜਹੀ ਸਕੀਰੀ ਨਹੀਂ ਓਏ ਜੇਕਰ ਵਰਤਣ ਵੀਰ, ਤੰਦਰੁਸਤੀਆਂ ਰੱਖੇ ਮਾਲਕ ਕੁਝ ਨਹੀਂ ਪੈਸੇ ਧੇਲੇ, ਮਰਦਾਂ ਉੱਤੇ ਆਉਂਦੇ ਰਹਿੰਦੇ ਓਏ ਔਖੇ ਸੌਖੇ ਵੇਲੇ। ਹਾਂ, ਤੂੰ ਕੀ ਚਾਰ ਵਾਲੀ ਡੱਬੀ ਜੀ ਫੜੀ ਫਿਰਦੀ ਆ?
ਚਾਰ ਵਾਲੀ ਡੱਬੀ ਨਹੀਂ ਫੜੀ ਫਿਰਦੀ, ਮੈਂ ਤੇ ਅੰਦਰ ਨੂੰ ਚੱਲੀ ਆ ਰੱਖਣੇ, ਤੁਸੀਂ ਮੈਨੂੰ ਸਾਹਮਣੇ ਆ ਦੇ ਦੇਖ ਪੇ ਖੁੰਦੇ ਤੇ ਮੈਂ ਕਿਹਾ
ਓਏ ਉਹ ਮਿੱਟੀ ਡੇ ਪੁੱਟਣ, ਮੈਂ ਉਧਰ ਨੂੰ ਚਲ ਗਿਆ।
ਤੇ ਇਕੱਲੇ ਗੱਲਾਂ ਕਰਨ ਡੇ ਕਿ ਕੀ ਕਰਨ ਡੇ ਆ?
ਨਹੀਂ ਤੇ ਉਦਾਂ ਹੀ ਮੈਂ ਆਉਣ ਡਿਆ ਕਿ ਚਾਰ ਨਹੀਂ ਆ ਗਈ ਆ।
ਅੱਛਾ ਚੱਲ ਕੋਈ ਨਹੀਂ, ਚਾਅ ਨਾ ਆਉਣ ਡੇ ਆ ਨਾ ਤੇ ਚਾਅ ਵਾਲੀ ਗੱਲ ਵਾ, ਤੇ ਚਾਰ ਵਾਲੀ ਡੱਬੀ ਨੀ ਗੀ।
ਹੈਂ। ਤੇ ਹੋਰ ਇਹ ਚ ਕੀ ਸੱਪ ਸੀ ਪਾਇਆ ਤੂੰ?
ਬੁੱਝੋ ਬੁੱਝੋ ਕੀ ਹੋਊਗਾ,
ਕੀ ਪਤਾ ਮੈਨੂੰ ਕੀ ਕਾਹਦੀ ਡੱਬੀ ਆ ਇਹ? ਹੈ,
ਓਦਾਂ ਬੁੱਝ ਲਓ। ਹਾਂ
ਇਹ ਮੈਨੂੰ ਲੱਗਦਾ ਕਿ ਸੁਨਿਆਰੇ ਦੀ ਡੱਬੀ ਓ। ਇਹ ਕਿੱਥੋਂ ਕੱਢੀ ਆ?
ਨੱਪੀ ਘਰ ਜਿਹੜੀ ਕੱਢਣੀ, ਸੁਨਿਆਰੇ ਤੇ ਜਾਣ ਜੋਗਾ ਹੋਇਆ ਮੇਰਾ ਪੁੱਤ ਤੇ ਸੁਨਿਆਰੇ ਦੀ ਹੀ ਲਿਆਇਆ ਈ ਓ।
ਹਾਂ, ਅੱਛਾ, ਲੈ ਮਾਲ ਹੀ ਲੈ ਆਈ ਟੌਪਸ।
ਆਹੋ ਟੋਪਸ ਥੋੜਾ ਏਡੀ ਡੱਬੀ 'ਚ ਪੈਂਦੇ ਆ।
ਹਾਂ, ਫਿਰ ਚੈਨੀ ਲੈ ਆ ਉਤਰਲੀ। ਲੈ ਕੜਾ ਆਪਣੇ ਵਾਸਤੇ ਬਣਾਇਆ ਹੋਣਾ।
ਆਪਣੇ ਵਾਸਤੇ ਤੇ ਮੈਂ ਉਹਦੇ ਹੱਥ 'ਚ ਪਾਇਆ ਤੇ ਲਾਤਾ ਵਾ।
ਹੂੰ,
ਆਂਦਾ ਵਾ ਵੀ ਭੂਆ ਨੂੰ ਫੋਨ ਕਰੋ ਤੇ ਭੂਆ ਨੂੰ ਕੜਾ ਦਓ।
ਅੱਛਾ,
ਵੇਖੋ ਮੁੰਡੇ ਦੀ ਸੋਚ ਤੇ ਵੇਖੋ ਮੁੰਡੇ ਦੀ ਸਮਝ।
ਨਹੀਂ ਤੇ ਭੂਆ ਨੂੰ ਕੜਾ ਦੇ ਦਈਏ ਹੁਣ, ਉਹ ਗੱਲ ਵੀ ਬਈ ਕੜੀ ਬਾਲਣੀ ਆ।
ਮੈਂ ਕਿਹਾ ਢਾਈ ਤਿੰਨ ਲੱਖ ਰੁਪਈਆ ਤੇ ਭੂਆ ਦੇ ਹੱਥ 'ਚ ਫੜਾ ਦੇ ਜਾ ਕੇ।
ਹਾਂ,
ਆਂਦਾ ਵੀ ਇਸੇ ਕੜੇ ਤੋਂ ਸਾਨੂੰ ਭੂਆ ਨੇ ਆਪਣੇ ਘਰ ਨਹੀਂ ਵੜਨ ਦਿੱਤਾ।
ਹੂੰ,
ਉਹ ਗੱਲ ਕਿ ਅਣਖੀ ਆ ਬੰਦਾ ਸਾਡਾ, ਮੁੰਡਾ ਸਾਡਾ ਅਣਖੀ ਆ, ਪੁੱਤ ਸਾਡਾ ਅਣਖੀ ਆ।
ਮੈਂ ਨਾ ਚੰਗਾ ਤੇ ਤੇ ਹੁਣ ਫਿਰ ਕਰਨਾ ਫੋਨ ਤੂੰ?
ਮੈਂ ਤਾਂ ਉਹਨੂੰ ਆਖਿਆ ਵੀ ਨਹੀਂ ਦੇਣਾ ਸੀ, ਮੈਂ ਤੇ ਮੁੱਕਰ ਗਈ ਐਵੇਂ ਝੂਠ ਮਾਰਾਂ ਬੇਈਮਾਨ ਹੋ ਗਈ ਆ ਵੀ ਅਸੀਂ ਹੁਣ ਕਿਉਂ ਦੇਣਾ ਵਾ।
ਨਹੀਂ, ਦੋ ਤੋਲੇ ਦਾ ਉਹਨੇ ਮੰਗਿਆ ਥੋੜਾ ਹੀ ਸੀ ਉਹਨੇ।
ਉਹ ਤਾਂ ਓਦਾਂ ਹੀ ਮੇਰੇ ਮੂੰਹੋਂ ਨਿਕਲ ਗਿਆ ਵੀ ਛਾਪ ਜੂ ਲੈਣੀ ਤੇ ਕੜਾ ਬਣਾ ਦਾਂਗੇ ਪੰਜਾਂ ਸੱਤਾਂ ਗ੍ਰਾਮਾਂ ਦਾ, ਉਹ ਵੀ ਚਾਂਦੀ ਦਾ।
ਹੂੰ,
ਉਹ ਕਹਿਣ ਡਿਆ ਵੀ ਵੀ ਜੇ ਸੋਨੇ ਦਾ ਨੀ ਲਿਆਉਣਾ ਤੇ ਨਾ ਆਇਓ।
ਹਾਂ,
ਮੁੰਡੇ ਨੇ ਉਹ ਗੱਲ ਪੱਲੇ ਬੱਧੀ, ਆਂਦਾ ਭੂਆ ਉਦੋਂ ਕਹਿੰਦੀ ਸੀ ਨਾ ਵੀ ਜੇ ਕੜਾ ਨਹੀਂ ਲਿਆਉਣਾ ਤੇ ਨਾ ਆਇਓ, ਹੁਣ ਅਸੀਂ ਨੀ ਗਾ ਜਾਣਾ ਤੇ ਭੂਆ ਨੂੰ ਸੱਦ ਕੇ ਕੜਾ ਦਿਓ।
ਤੇ ਫਿਰ
ਤੇ ਮੈਂ ਕਿਹਾ ਮੈਂ ਨੀ ਉਹ ਕਹਿੰਦੀ, ਤੇ ਡੈਡੀ ਨੂੰ ਵਿਖਾਲਦੀ ਆ, ਪੁੱਛਦੀ ਆ, ਜਿੱਦਾਂ ਉਹ ਕਹੂਗਾ ਉਦਾਂ ਕਰਾਂਗੇ।
ਚੱਲ ਵੇਖ ਲਓ, ਜਿੱਦਾਂ ਮੁੰਡਾ ਆਂਦਾ ਫਿਰ ਉਦਾਂ ਸਾਨੂੰ ਤੇ ਕਰਨੀ ਪੈਣੀ, ਹੁਣ ਆਪਣੇ ਪੁੱਤ ਦੇ ਆਖੇ ਤੇ ਲੱਗਣਾ ਪੈਣਾ ਨਾ।
ਲੱਗਣਾ ਤੇ ਪੈਣਾ ਪੁੱਤ ਦੇ ਆਖੇ, ਪਰ ਹੁਣ ਆਹ ਢਾਈ ਤਿੰਨ ਲੱਖ ਰੁਪਈਆ ਹੁਣ ਕਿੰਨੇ ਵੇਖਣਾ ਸਾਡਾ ਉੱਥੇ, ਇਹ ਦੱਸੋ ਪਹਿਲਾਂ ਮੈਨੂੰ।
ਹੈਂ, ਕਿਸੇ ਨੇ ਨੀ ਵੇਖਣਾ ਕਿੰਨੇ ਆ, ਉਹਨੇ ਲੈ ਕੇ ਤੇ ਉਹ ਬਸ ਅੰਦਰ ਰੱਖ ਲੈਣਾ
ਆਹੋ ਉਹਨੂੰ ਤਾਂ ਮੌਜਾਂ ਲੱਗ ਜਾਣੀਆਂ। ਤੇ ਹੁਣ ਅਸੀਂ ਨਾ ਕੀਤਾ ਉਹਨੂੰ ਫੋਨ, ਨਾ ਲੈ ਦਿੱਤਾ ਉਹਨੂੰ ਕੜਾ, ਤੇ ਮੁੰਡੇ ਨੇ ਗੁੱਸੇ ਹੋ ਜਾਣਾ।
ਫਿਰ ਹੁਣ। ਤੇ ਮੈਂ ਤੇ ਇਦਾਂ ਕਹਿਣਾ ਵਾ ਵੀ ਕੱਲ ਨੂੰ ਉਹਦੇ ਦਾ ਵਿਆਹ ਕਰਾਂਗੇ ਤੇ ਉਦੋਂ ਨੂੰ ਜੋ ਮਰਜ਼ੀ ਬਣਾ ਦਾਂਗੇ ਉਹਨੂੰ।
ਹੂੰ ਆਇਆ ਹੈ ਉਹ ਗੱਲ ਤੇ ਮੈਂ ਤੁਹਾਡੇ ਤੋਂ ਪਹਿਲੋਂ ਕਹਿ ਹਟੀ ਆ ਵੀ ਭੂਆ ਦੀ ਥਾਂ ਵੀ ਭੈਣ ਦੀ ਥਾਂ ਦੋ ਰਿਸ਼ਤੇਦਾਰੀਆਂ ਹੋ ਗਈਆਂ ਵਾ, ਅਸੀਂ ਕਿੰਨਿਆਂ ਕੁ ਨੂੰ ਉੱਥੇ ਵਾਗ ਫੜਾਈ ਦੇਣੀ ਆ।
ਹਾਂ, ਹੁਣ ਤਾਂ ਕਿ ਗੱਲ ਗਿਣਤੀ ਜੀ ਨਹੀਂ ਗਏ।
ਪਰ ਉਹ ਆਂਦਾ ਵੀ ਦੇਣਾ ਦੇਣਾ, ਉਦਾਂ ਤੂੰ ਪੁੱਛ ਲੈ ਡੈਡੀ ਨੂੰ। ਤੇ ਮੈਂ ਫਿਰ ਪਿੰਦਰ ਨੂੰ ਫੋਨ ਕਰ ਦਿੰਦੀ ਆ।
ਚੱਲ ਕਰ ਲਾ ਕਰ ਲਾ ਫਿਰ ਕਰਨਾ ਤੇ।
ਆਂਦਾ ਉਹਨੂੰ ਕਿਹਾ ਭੂਆ ਨੂੰ ਡਿਊਟੀ ਤੋਂ ਆਉਂਦੀ ਆਉਂਦੀ ਆ ਜਾਏ ਤੇ ਆਪਣਾ ਕੜਾ ਫੜ ਕੇ ਲੈ ਜੇ।
ਉਹ ਏਦਾਂ ਆਊਗੀ ਲੈਣ? ਉਹ ਤਾਂ ਵੇਖ ਲਾ ਵੇਖ ਲਾ ਕਰਕੇ ਗੱਲ ਜੇ ਆਉਂਦੀ ਆ ਤੇ।
ਕੀ ਪਤਾ ਹੁਣ ਏਦਾਂ। ਆਹੋ ਆ ਜਾਓ, ਪੁੱਛ ਲੈਣੀ ਫੋਨ ਕਰਕੇ।
ਪਰ ਮੈਨੂੰ ਨਹੀਂ ਮੈਂ ਅਜੇ, ਪਰ ਇੱਕ ਗੱਲ ਹੈਗੀ ਉਹ, ਜੇ ਉਹਦਾ ਚੀਜ਼ਾਂ ਨਾਲ ਹੀ ਪਿਆਰ ਆ, ਭੈਣ ਭਰਾ ਨਹੀਂ ਪਿਆਰ, ਤਾਂ ਉਹਨੇ ਵੇਖੀ ਭੱਜੀ ਆ ਜਾਣਾ ਹੀ ਹੈ।
ਹੂੰ ਚਲੋ ਵੇਖੋ ਵੇਖੋ ਕੀ ਕਰਦੀ।
ਹਾਂ।
ਹੈਲੋ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਪਿੰਦਰ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਅੱਜ ਕਿੱਦਾਂ ਯਾਦ ਆ ਗਈ?
ਹਾਂ, ਸਾਨੂੰ ਤੇ ਆ ਹੀ ਜਾਂਦੀ ਆ, ਤੁਹਾਨੂੰ ਹੀ ਨਹੀਂ ਆਉਂਦੀ ਸਾਡੀ ਯਾਦ।
ਨਹੀਂ ਨਹੀਂ ਭਾਬੀ, ਯਾਦ ਤਾਂ ਆਉਂਦੀ ਆ, ਬਸ ਏਦਾਂ ਤੁਹਾਨੂੰ ਪਤਾ ਕੰਮਾਂ ਕਾਰਾਂ 'ਚ ਟਾਈਮ ਹੀ ਨਹੀਂ ਲੱਗਦਾ।
ਕੰਮ ਤੇ ਫਿਰ ਬਹੁਤ ਸਾਰਿਆਂ ਨੂੰ ਹੀ ਹੁੰਦੇ ਆ, ਜੇ ਯਾਦ ਆਉਂਦੀ ਹੋਵੇ ਤੇ ਫਿਰ ਤੁਸੀਂ ਫੋਨ ਲਾਓ ਨਾ ਕਿਤੇ।
ਚਲੋ ਏਦਾਂ ਹੀ ਆ ਫਿਰ, ਹੁਣ ਤੁਹਾਨੂੰ ਪਤਾ ਹੀ ਆ।
ਹੋਰ ਕੀ ਕਰਨ ਡਿਆ ਵਾ ਆਪਣਾ ਮਹਿਕ?
ਹੋਰ ਬਸ ਉਹ ਵੀ ਬਾਹਰ ਖੇਡਣ ਡਿਆ ਸੀਗਾ।
ਅੱਛਾ, ਠੀਕ ਠਾਕ ਆ?
ਹਾਂਜੀ। ਵੀਰ ਜੀ ਹੁਣੀ ਠੀਕ ਆ? Udhay ਠੀਕ ਆ?
ਹਾਂ, ਸਾਰੇ ਠੀਕ ਠਾਕ ਆ। ਮੈਂ ਕਿਹਾ ਉਹਦੇ ਦੀ ਭੂਆ ਨੂੰ ਵਧਾਈ ਦਈਏ, ਗੱਡੀ ਲਈ ਆ।
ਅੱਛਾ, ਫਿਰ ਤੇ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਹਾਂ, ਤੁਹਾਨੂੰ ਵੀ ਜ਼ਿਆਦੀਆਂ ਵਧਾਈਆਂ ਕਿ।
ਗੱਡੀਆਂ ਵਾਲੇ ਹੋ ਗਏ ਹੁਣ।
ਆਹੋ ਕੇ ਬਾਬੇ ਨੇ ਕਰ ਦਿੱਤਾ ਮਾਲਕ ਨੇ, ਤੁਹਾਡੇ ਵਰਗੇ ਭੈਣ ਭਰਾਵਾਂ ਦੇ ਵੀ ਪੈਰਾਂ ਪਿੱਛੇ ਤੇ ਮਹਾਰਾਜ ਨੇ ਵੀ ਕਰਤਾ ਵਧੀਆ।
ਹਾਂ। ਹਾਂਜੀ, ਚਲੋ ਪਰਮਾਤਮਾ ਨੇ ਸੁਣ ਲਈ।
ਹਾਂ ਸੁਣੀ ਆ। ਹੁਣ ਕੋਠੀ ਲੈਣੀ ਸੀ ਤੇ ਵੇਖ ਕੇ ਆਇਆ ਸੀ ਉਹਦੇ,
ਅੱਛਾ ਅੱਛਾ।
ਦੱਸਣ ਡਿਆ ਸੀ ਆਣ ਕੇ ਤੇ ਕਹਿੰਦਾ ਰੇਟ ਮੰਮੀ ਹੋ ਜਾਣਾ ਵਾ ਤੇ ਲੱਗਦਾ ਗੱਲ ਬਣ ਜਾਣੀ ਆ। ਬਣ ਗਈ ਗੱਲ ਤੇ ਫਿਰ ਦਿਹਾੜੀ ਡੰਗ ਤੱਕ ਉਹ ਵੀ ਲੈ ਲੈਣੀ ਆ।
ਅੱਛਾ, ਕੋਈ ਲੋਟਰੀ ਨਿਕਲ ਆਈ ਭਾਬੀ?
ਆਹੋ ਬਾਊ, ਲਾਟਰੀ ਸਮਝ ਲਾ ਤੂੰ। ਉਹਦੇ ਕੰਮ ਕਰਦਾ ਸੀ ਨਾ ਜਿਹੜਾ ਆਨਲਾਈਨ, ਉਹਦੇ ਵਿੱਚ ਹੀ ਮਾਲਕ ਨੇ ਬਹੁਤ ਬਰਕਤ ਪਾਈ ਆ।
ਹਾਂਜੀ ਹਾਂਜੀ। ਅੱਛਾ, ਠੀਕ ਆ, ਜਿਹੜਾ ਉਦੋਂ ਦੱਸਦੇ ਸੀਗੇ।
ਹਾਂ, ਤੇ ਅਸੀਂ ਤੇ ਆਖਿਆ ਚੱਲ ਇੱਥੇ ਬਣਾ ਲੈਨੇ ਆਪਣੇ ਘਰਾਂ 'ਚ। ਕਹਿੰਦਾ ਨਹੀਂ ਮੰਮੀ, ਇਹ ਘਰ ਆਪਾਂ ਰੱਖਣਾ ਏਦਾਂ ਹੀ ਆ, ਸਵਾਰ ਬਣਾ ਕੇ ਇਹਨੂੰ ਵੀ ਏਦਾਂ ਹੀ ਰੱਖਣਾ ਵਾ ਤੇ ਓਦਾਂ ਲੈਣੀ ਕੋਠੀ ਆ ਹੋਰ ਵਧੀਆ।
ਅੱਛਾ। ਠੀਕ ਠੀਕ ਆ।
ਹਾਂ, ਡੈਡੀ ਨੂੰ ਵੀ ਉਹਨੇ ਕੰਮ ਤੋਂ ਹਟਾ ਲਿਆ ਉਦੋਂ ਦਾ ਹੀ।
ਅੱਛਾ, ਵੀਰ ਜੀ ਨੀ ਜਾਂਦੇ ਕੰਮ ਤੇ ਹੁਣ?
ਹਾਂ, ਨਹੀਂ ਹੁਣ ਨਹੀਂ ਜਾਂਦੇ, ਹੁਣ ਤੇ ਮਹਾਰਾਜ ਦੀ ਕਿਰਪਾ ਵਾ।
ਚਲੋ ਵਧੀਆ ਹੋ ਗਿਆ।
ਹਾਂ, ਤੇ ਅੱਜ ਨਾ ਉਹ ਕੜਾ ਬਣਾ ਕੇ ਲਿਆਇਆ ਵਾ ਪਿੰਦਰ ਮਹਿਕ ਵਾਸਤੇ।
ਕੜਾ ਮਹਿਕ ਵਾਸਤੇ?
ਹਾਂ ਹਾਂ,
ਅੱਛਾ ਅੱਛਾ।
ਤੇ ਆਖਣ ਡਿਆ ਸੀ ਭੂਈ ਨੂੰ ਫੋਨ ਕਰ ਦੋ ਵੀ ਆਣ ਕੇ ਤੇ ਲੈ ਜਾਣ।
ਲਓ ਭਾਬੀ ਜੀ, ਤੁਸੀਂ ਹੁਣ ਤਾਂ ਗੱਡੀ ਲੈ ਲਈ ਆ, ਹੁਣ ਸਗੋਂ ਗੱਡੀ ਤੇ ਆਇਓ, ਨਾਲੇ ਆਪ ਦੇ ਕੇ ਜਾਇਓ, ਨਾਲੇ ਮੇਰੀ ਟੌਰ ਬਣੂਗੀ।
ਆਹੋ ਪਿੰਦਰ, ਗੁੱਸਾ ਨਾ ਕਰੀਂ ਗੱਲ ਦਾ, ਜਦੋਂ ਟੌਰ ਬਣਨੀ ਉਦੋਂ ਤਾਂ ਤੂੰ ਸਾਡੀ ਬਹੂ ਬਣ ਨਹੀਂ ਦਿੱਤੀ, ਪਰ ਚੱਲ ਹੁਣ ਅਸੀਂ ਜਿੱਦਾਂ ਦੇ ਹੈਗੇ ਆ ਠੀਕ ਆ ਇੱਥੇ ਆਪਣੇ ਘਰੇ ਹੀ।
ਇਹ ਕੀ ਗੱਲ ਹੋਈ ਭਾਬੀ ਜੀ?
ਗੱਲ ਇਹੋ ਹੋਈ ਕਿ ਵੀ ਮੇਰੇ ਪੁੱਤ ਨੇ ਉਹ ਗੱਲ ਵੀ ਅਣਖ ਵਾਲੀ ਗੱਲ ਕੀਤੀ, ਆਪਣੇ ਢਿੱਡ 'ਚ ਰੱਖੀ ਗੱਲ, ਮੈਂ ਤੇ ਭੁਲਾਤੀ ਸੀ ਗੱਲ। ਮੈਂ ਨਹੀਂ ਚੱਲ ਅੱਛਾ ਕੋਈ ਨਹੀਂ, ਜਦੋਂ ਮਹਿਕ ਦਾ ਵਿਆਹ ਹੋਊਗਾ ਵੱਡਾ ਕੜਾ ਪਾ ਦਾਂਗੇ ਉਦੋਂ। ਤੇ ਮੁੰਡਾ ਕਹਿੰਦਾ ਵਾ ਵੀ ਹੁਣ ਹੀ ਕੜਾ ਦੇਣਾ ਭੂਆ ਨੂੰ, ਉਹ ਵੀ ਦੋਵਾਂ ਤੋਲਿਆਂ ਦਾ ਬਣਾ ਕੇ ਲਿਆਇਆ ਵਾ।
ਹੂੰ।
ਤੇ ਜੇ ਦੋ ਤੋਲੇ ਦਾ ਕੜਾ ਬਣਾ ਕੇ ਲਿਆਇਆ ਤੇ ਸਗੋਂ ਤੁਸੀਂ ਨਾਲ ਇਹਨੂੰ ਵੀ ਲੈ ਕੇ ਆਓ, ਵੀਰ ਜੀ ਆਓ, ਸਾਰੇ ਆਓ ਤੁਸੀਂ ਮੇਰੇ ਕੋਲ। ਨਾਲੇ ਮੇਰੇ ਆਂਢ ਗੁਆਂਢ ਪਤਾ ਲੱਗੂਗਾ ਵੀ ਭਰਾ ਆਇਆ ਤੇ ਕੜਾ ਪਾ ਕੇ ਗਿਆ ਆ।
ਆਹੋ ਮੈਂ ਤੇ ਆਹੋ ਮੈਂ ਤਾਂ ਕਿਹਾ ਸੀ, ਮੈਂ ਕਿਹਾ ਪੁੱਤ ਤੇਰੇ ਵਿਆਹ ਨੂੰ ਤੇਰੀ ਭੂਆ ਵਾਗ ਫੜੂਗੀ ਤੇ ਚੀਜ਼ਾਂ ਜਿਹੜੀ ਮੰਗੂਗੀ ਉਹ ਦਵਾਂਗੇ। ਤੇ ਕਹਿੰਦਾ ਸੀ ਉਦੋਂ ਫੇਰ ਭੂਆ ਜੋ ਵੀ ਚੀਜ਼ ਮੰਗੂਗੀ ਨਾ ਉਹੋ ਹੀ ਲੈ ਲੈ ਕੇ ਦੇਣੀ ਆ। ਤੇ ਪਰ ਇਹ ਆ ਵੀ ਜਿਹੜਾ ਕੜਾ ਵਾ ਨਾ ਉਹ ਪਹਿਲੋਂ ਦੇਣਾ ਵਾ ਤੇ ਭੂਈ ਨੂੰ ਫੋਨ ਕਰ ਦੋ ਲੈ ਜੇ ਆਣ ਕੇ।
ਭਾਬੀ ਜੀ ਏਦਾਂ ਫਿਰ ਜੇ ਮੈਂ ਮੰਨ ਲਓ ਆ ਕੇ ਲਿਜਾਨੀ ਆ ਕੜਾ ਤੇ ਫਿਰ ਕਿੱਥੇ ਪਤਾ ਲੱਗਣਾ ਵਾ ਵੀ ਇਹ Udhay ਦੀਪ ਹੁਣਾਂ ਨੇ ਦਿੱਤਾ ਆ। ਫੇਰ ਤਾਂ ਮੇਰੇ ਘਰਦਿਆਂ ਨੇ ਇਹੋ ਹੀ ਕਹਿਣਾ ਨਾ ਤੂੰ ਆਪ ਬਣਾ ਕੇ ਲੈ ਆਈ ਤੇ ਹੁਣ ਉਹਨਾਂ ਦੀ ਟੌਰ ਬਣਾਉਣੀ ਫਿਰਦੀ।
ਨ- ਨਹੀਂ ਪਿੰਦਰ, ਭਾਵੇਂ ਆਪ ਬਣਾ ਕੇ ਲਿਆਈ ਤੇ ਭਾਵੇਂ ਟੌਰ ਬਣਾਉਣੀ ਆ, ਟੌਰ ਵਾਲਾ ਟਾਈਮ ਲੰਘ ਗਿਆ ਵਾ। ਨਾਲੇ ਤੈਨੂੰ ਤੇ ਬਹੁਤ ਚੀਜ਼ਾਂ ਨਾਲ ਪਿਆਰ ਸੀ, ਭੈਣ ਭਰਾਵਾਂ ਨਾਲ ਥੋੜੀ ਪਿਆਰ ਸੀਗਾ। ਇਹ ਕਰਕੇ ਮੇਰਾ ਮੁੰਡਾ ਕਹਿੰਦਾ ਵਾ ਕਿ ਭੂਈ ਨੂੰ ਕੜੇ ਨਾਲ ਹੀ ਪਿਆਰ ਤੇ ਮੰਮਾ ਭੂਈ ਨੂੰ ਕੜਾ ਜਿਹੜਾ ਵਾ ਉਹ ਪਹੁੰਚਾਓ ਜਿੱਦਾਂ ਵੀ ਹੋ ਸਕਦਾ। ਤੇ ਤੂੰ ਮੇਰੀ ਭੈਣ ਆ ਜਾ ਘੜੀ ਦੀ ਘੜੀ ਕਿਸੇ ਵੇਲੇ ਡਿਊਟੀ ਤੋਂ ਤੇ ਆਣ ਕੇ ਲੈ ਜਾ।
ਭਾਬੀ ਜੀ ਏਦਾਂ ਥੋੜੀ ਤੁਸੀਂ ਬੱਚਿਆਂ ਨੂੰ ਆਪ ਸਮਝਾਉਣਾ ਕਿ ਤੁਸੀਂ ਬੱਚਿਆਂ ਦੇ ਪਿੱਛੇ ਲੱਗ ਜਾਣਾ ਸੀਗਾ।
ਬਾਊ ਸਾਡਾ ਜਿਹੜਾ ਬੱਚਾ ਵਾ ਨਾ ਉਹ ਸਾਨੂੰ ਸਮਝਾਉਣ ਡਿਆ ਇਸ ਵੇਲੇ, ਸਾਡੇ ਤੇ ਮਾਲਕ ਨੇ ਇੰਨੀ ਕਿਰਪਾ ਕੀਤੀ ਆ। ਸਾਨੂੰ ਤੇ ਇਹਨਾਂ ਗੱਲਾਂ ਦਾ ਉਹ ਹੀ ਨਹੀਂ ਪਤਾ। ਮੈਂ ਤੇ ਕੜਾ ਹੀ ਅੱਜ ਵੇਖਿਆ ਵਾ, ਇੰਨਾ ਸੋਹਣਾ ਡਿਜ਼ਾਈਨ ਤੇ ਇੰਨਾ ਭਾਰਾ ਕੜਾ ਅਸੀਂ ਕੜੇ ਕਿੱਥੋਂ ਵੇਖੇ ਸੀ ਅੱਗੇ। ਮੇਰਾ ਪੁੱਤ ਬਣਾ ਕੇ ਲਿਆਇਆ ਤੁਹਾਡੇ ਵਾਸਤੇ ਤੇ ਤੁਸੀਂ ਕਿਰਪਾ ਕਰਕੇ ਆਣ ਕੇ ਆਪਣਾ ਕੜਾ ਲੈ ਜਾਓ।
ਭਾਬੀ ਜੀ ਹੁਣ ਪਿਛਲੀਆਂ ਗੱਲਾਂ ਨੂੰ ਭੁੱਲ ਵੀ ਜਾਈਦਾ ਹੁੰਦਾ ਹੈ, ਹੁਣ ਜੋ ਪਿੱਛੇ ਹੋ ਗਿਆ ਸੋ ਹੋ ਗਿਆ। ਹੁਣ ਤੇ ਮੈਂ ਚਲੋ ਮੰਨਦੀ ਮੇਰੀ ਗਲਤੀ ਸੀਗੀ, ਮੈਂ ਏਦਾਂ ਕਾਹਤੋਂ ਕੀਤਾ ਹਨਾ।
ਗਲਤੀ ਤੇ ਬਾਊ ਸਾਰਿਆਂ ਕੋਈ ਹੋ ਜਾਂਦੀਆਂ ਵਾ, ਗਲਤੀਆਂ ਦੇ ਤੇ ਅਸੀਂ ਵੀ ਪੁਤਲੇ ਆ। ਕੋਈ ਇੱਦਾਂ ਦੇ ਹੁੰਦੇ ਆ ਵੀ ਏਡਾ ਸਿਆਣਾ ਤੇ ਕੋਈ ਵੀ ਨਹੀਂ ਹੁੰਦਾ, ਪਰ ਫਿਰ ਵੀ ਮਾਪੇ ਮਾਪੇ ਹੀ ਹੁੰਦੇ ਆ, ਭੈਣ ਭਰਾ ਜਿਹੜੇ ਉਹ ਆਪਣੀ ਥਾਂ ਹੁੰਦੇ ਹੀ ਆ ਜਿੱਦਾਂ ਮਰਜ਼ੀ ਆ। ਤੇ ਕੋਈ ਨਹੀਂ, ਸਾਨੂੰ ਕੋਈ ਗੁੱਸਾ ਨੀ ਗਾ ਬਾਊ ਤੇਰੇ ਤੇ, ਫੇਰ ਅਸੀਂ ਕੋਈ ਨਹੀਂ ਆਵਾਂਗੇ। ਤੇ ਜੇ ਨਹੀਂ ਤੇ ਤੂੰ ਦੱਸ ਦੇ ਸਾਨੂੰ, ਫਿਰ ਤੇਰਾ ਕੜਾ ਜਿਹੜਾ ਵਾ ਨਾ ਉਹ ਅਸੀਂ ਜਿੱਦਾਂ ਮਰਜ਼ੀ ਤੁਹਾਡੇ ਘਰ ਪਹੁੰਚਾਵਾਂਗੇ।
ਨਹੀਂ ਭਾਬੀ ਜੀ ਤੁਸੀਂ ਆਪ ਆਇਓ, ਕਿਸੇ ਦੇ ਹੱਥ ਕਿਉਂ ਪਹੁੰਚਾਉਣਾ ਤੁਸੀਂ ਜਦੋਂ ਹੈਗੇ ਆ ਤੇ ਤੁਸੀਂ ਲੈ ਕੇ ਆਇਓ ਕੜਾ, ਕਿ ਏਦਾਂ ਥੋੜੀ ਚੰਗੇ ਲੱਗੀਦਾ ਆ।
ਹੁਣ ਪੁੱਤ ਪਤਾ ਕੀ ਗੱਲ ਆ ਪਿੰਦਰ, ਤੂੰ ਵੀ ਸਾਡੀ ਨਨਾਣ ਛੋਟੀ ਧੀਆਂ ਵਰਗੀ ਆ। ਹੁਣ ਨਾ ਸਾਡੇ ਪੁੱਤ ਨੇ ਜੋ ਕਹਿਣਾ ਵਾ ਨਾ ਉਹੋ ਹੀ ਆਪਾਂ ਕਰਨਾ ਵਾ।
ਫਿਰ ਏਦਾਂ ਤੇ ਮੇਰੀ ਫਿਰ ਸੱਸ ਕੀ ਸੋਚੂਗੀ ਮੇਰੇ ਬਾਰੇ।
ਨਹੀਂ ਸੱਸ ਨੇ ਕੀ ਸੋਚਣਾ ਵਾ, ਸੱਸ ਦਾ ਤੇ ਉਦੋਂ ਤੂੰ ਕਹਿੰਦੀ ਆਹ ਚਾਹੀਦਾ ਆਹ ਚਾਹੀਦਾ। ਹੁਣ ਅਜੇ ਅਸੀਂ ਇਕੱਲਾ ਕੜਾ ਹੀ ਬਣਾਇਆ, ਫਿਰ ਹੁਣ ਕ- ਕੜਾ ਥੋੜੀ ਭੜਕਾਉਂਦੇ ਆਉਣਾ ਵਾ। ਤੇ ਕੋਈ ਗੱਲ ਨਹੀਂ, ਜਦੋਂ ਮੁੜ ਕੇ ਕੋਈ ਦਿਨ ਵਾਰ ਕਰੇਂਗੀ ਨਾ ਤੇ ਸਾਨੂੰ ਦੱਸੀ ਕਿਹੜੀ ਚੀਜ਼ ਚਾਹੀਦੀ ਆ, ਉਹ ਵੀ ਤੁਹਾਨੂੰ ਪਹੁੰਚਾਵਾਂਗੇ। ਤੇ ਆਹ ਕੜਾ ਵੀ ਮੇਰੀ ਭੈਣ ਨਾਲ ਤੁਹਾਨੂੰ ਪਹੁੰਚਾ ਦਿੰਨੇ ਆ, ਠੀਕ ਆ। ਅੱਜ ਕੱਲ੍ਹ ਜਿਹੜੀ ਦੁਨੀਆ ਵਾ ਨਾ ਉਹ ਭੈਣ ਭਰਾਵਾਂ ਦੇ ਪਿਆਰ ਦੀ ਭੁੱਖੀ ਨਹੀਂ ਆ, ਚੀਜ਼ਾਂ ਦੀ ਭੁੱਖੀ ਆ।
ਚੱਲ ਠੀਕ ਆ ਪਿੰਦਰ, ਦੱਸ ਮੈਨੂੰ ਫਿਰ ਕੁਛ, ਮੈਂ ਹੁਣ ਰੋਟੀ ਪਾਣੀ ਵੀ ਕਰਨਾ ਰਾਤ ਦਾ।
ਚਲੋ ਭਾਬੀ ਜੀ, ਫਿਰ ਰਹਿਣ ਦਿਓ, ਮੈਂ ਨਹੀਂ ਆਉਣਾ ਕੜਾ ਲੈਣ ਵੀ, ਮੈਂ ਕੀ ਕਰਨ ਨੂੰ ਆਉਣਾ, ਜਦੋਂ ਤੁਸੀਂ ਨਹੀਂ ਆਉਣਾ ਤੇ ਮੈਂ ਚੀਜ਼ਾਂ ਕੀ ਕਰਨੀਆਂ।
ਚੱਲ ਕੋਈ ਨਹੀਂ, ਫਿਰ ਨਾ ਅਸੀਂ ਕੜਾ ਪਹੁੰਚਾਵਾਂਗੇ ਤੁਹਾਡਾ ਜ਼ਰੂਰ, ਜਿੱਦਾਂ ਵੀ ਸਾਡੇ ਕੋਲ ਪਹੁੰਚਾਇਆ ਜਾਊਗਾ। ਚੰਗਾ ਚੰਗਾ ਫਿਰ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ।
ਵੇਖ, ਉਹ ਸ਼ਰਮਿੰਦੀ ਵਾਲੀ ਗੱਲ ਵਾ ਵੀ ਸ਼ਰਮਿੰਦੀ ਹੋਈ ਹੁਣ ਆਂਦੀ ਆ ਮੈਂ ਕਿੱਦਾਂ ਕਰਾਂ, ਤੁਸੀਂ ਲੈ ਕੇ ਆਓ, ਉਹ ਆ ਜੇ ਆ ਐਦਾਂ। ਪਿੰਦਰੇ, ਹੁਣ ਨਹੀਂ ਉਹ ਗੱਲਾਂ ਬਣਨੀਆਂ, ਜਿੱਦਾਂ ਆਂਦੇ ਹੁੰਦੇ ਨਾ ਆਲਣੇ 'ਚ ਇੱਕ ਵਾਰੀ ਬੋਰਡ ਡਿੱਗ ਪਏ ਨਾ, ਮੁੜ ਕੇ ਉਹ ਗੱਲ ਨਹੀਂ ਬਣਦੀ, ਭਾਵੇਂ ਹੁਣ ਜਾਨਵਰ ਤੇ ਭਾਵੇਂ ਹੋਵੇ ਭੈਣ ਭਰਾ।